ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ canada ਸਟੱਡੀ ਵੀਜ਼ੇ ਬਾਰੇ। ਤੁਸੀਂ ਕਿਸ ਤਰ੍ਹਾਂ ਦੇ ਨਾਲ ਜਾ ਸਕਦੇ ਹੋ, ਤੁਹਾਡੀ ਪ੍ਰੋਫਾਈਲ ਵੀਕ ਹੈਗੀ ਹੈ, ਤੁਹਾਡੀ ਰਿਫਿਊਜ਼ਲ ਆ ਚੁੱਕੀ ਹੈ, ਫੰਡਸ ਨੂੰ ਲੈ ਕੇ ਤੁਹਾਨੂੰ ਪ੍ਰੋਬਲਮਸ ਨੇ, ਹੋਰ ਕਿਹੜੇ ਕਾਲਜ, ਕਿਹੜੇ ਪ੍ਰੋਵਿੰਸ ਦੇ ਵਿੱਚ ਤੁਹਾਨੂੰ ਦਾਖਲਾ ਲੈਣਾ ਚਾਹੀਦਾ ਹੈ, ਨਾਲ ਦੀ ਨਾਲ ਅਟੈਸਟੇਸ਼ਨ ਨੂੰ ਲੈ ਕੇ ਦਿੱਕਤਾਂ ਆ ਰਹੀਆਂ ਨੇ, ਇੱਕ ਜਿਹੜੀ canada ਤੋਂ ਨਵੀਆਂ-ਨਵੀਆਂ ਸਟੇਟਮੈਂਟਸ ਆਉਂਦੀਆਂ ਨੇ ਉਸ ਨੂੰ ਲੈ ਕੇ ਵੀ ਸਟੂਡੈਂਟ ਕਿਤੇ ਨਾ ਕਿਤੇ ਪਰੇਸ਼ਾਨ ਹੋ ਜਾਂਦੇ ਆ ਸੁਣ ਕੇ। ਕੀ ਅਪਡੇਟ ਹੈਗੀਆਂ ਨੇ, ਕਿਹੜੇ ਬੱਚੇ ਇਸ ਟਾਈਮ ਵੀਜ਼ੇ ਲੈ visa ਲੈ ਸਕਦੇ ਆ ਔਰ pr ਔਰ work permit ਕਿਹਨਾਂ ਸਟੂਡੈਂਟ ਨੂੰ ਮਿਲੂਗਾ, ਸਾਰੀ ਜਾਣਕਾਰੀ ਲਵਾਂਗੇ। ਸਕਰੀਨ ਤੇ ਨੰਬਰ ਵੀ ਡਿਸਪਲੇ ਹੋ ਰਿਹਾ, ਤੁਸੀਂ ਇਸ ਤੇ ਵੀ ਕਾਲ ਕਰ ਸਕਦੇ ਹੋ। ਸਾਡੇ ਨਾਲ ਨੇ ਰਿੱਕੀ ਸੰਧੂ ਜੀ ਓਮ ਗਲੋਬਲ ਤੋਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਸਰ।
ਸੋ ਪਲਵਿੰਦਰ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਟੈਕਨੀਕਲ ਟੀਮ ਦਾ ਵੀ ਧੰਨਵਾਦ। ਦੇਖ ਰਹੇ ਸਾਰੇ ਵਿਊਅਰਸ ਨੂੰ ਮੇਰੇ ਤੇ ਟੀਮ ਓਮ ਗਲੋਬਲ ਦੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
ਸਰ, ਇੱਕ ਤਾਂ ਨਾਲ ਜਿਵੇਂ ਹੀ ਦੋ ਹਜ਼ਾਰ ਚੌਵੀ ਚੜ੍ਹਿਆ, ਆਪਾਂ ਹਮੇਸ਼ਾ ਹੀ ਮੈਂ ਗੱਲ ਕਰਦਾ ਹੁੰਦਾ ਕਿ ਨਵੀਆਂ-ਨਵੀਆਂ ਸਟੇਟਮੈਂਟਸ, ਇੱਕ ਲਾਸਟ ਦੋ ਦਿਨਾਂ ਦੀ ਸਟੇਟਮੈਂਟਸ ਹੈ। ਕਈ ਚੈਨਲਸ ਨੇ, ਜਿਵੇਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਜਿਨ੍ਹਾਂ ਨੂੰ ਪ੍ਰੋਪਰ ਉਸ ਬਾਰੇ ਨੌਲੇਜ ਨਹੀਂ ਹੁੰਦੀ, ਪਰ ਇੱਕ ਹਊਆ ਬਣਾ ਦਿੱਤਾ ਜਾਂਦਾ ਕਿ ਇੱਕ ਸਟੇਟਮੈਂਟ ਆ ਗਈ ਹੈ ਵੀ ਅਸੀਂ ਜ਼ਿੰਮੇਵਾਰੀ ਨਹੀਂ ਲੈਂਦੇ ਵੀ ਜਿਹੜਾ canada 'ਚ ਬੱਚਾ ਆਇਆ ਵੀ ਉਹਨੂੰ ਅਸੀਂ pr ਦੇਵਾਂਗੇ। ਹਾਲਾਂਕਿ ਪਹਿਲਾਂ ਵੀ ਇਹੀ ਹੈ, ਜ਼ਿੰਮੇਵਾਰੀ ਤਾਂ ਪਹਿਲਾਂ ਵੀ ਹੈ ਨਹੀਂ ਸਰਕਾਰ ਦੀ, ਨਾ ਕੰਮ ਦੀ ਜ਼ਿੰਮੇਵਾਰੀ ਹੈ, ਨਾ pr ਦੀ ਜ਼ਿੰਮੇਵਾਰੀ ਹੈ। ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਤੁਸੀਂ ਉੱਥੇ ਆਏ ਹੋ, ਤੁਸੀਂ ਪੜ੍ਹਾਈ ਕਰਨੀ ਹੈ ਔਰ ਪੜ੍ਹਾਈ ਕਰਕੇ ਆਪਣੀ ਕੰਟਰੀ 'ਚ ਵਾਪਸ ਜਾ ਕੇ ਉਹ ਸਟੱਡੀ ਨੂੰ ਤੁਸੀਂ ਇੱਥੇ ਆ ਕੇ ਐਪਲੀਕੇਟ ਕਰੋ, ਕਿਸੇ ਵੀ ਵਧੀਆ ਕੰਪਨੀ ਦੇ ਵਿੱਚ ਜੌਬ ਕਰੋ। ਇਹ ਪਹਿਲਾਂ ਵੀ ਇਸੇ ਤਰ੍ਹਾਂ ਦੇ ਨਾਲ ਹੈਗਾ। ਇਸ ਕਰਕੇ ਇਹ ਜਿਹੜੇ ਇਸ ਤਰ੍ਹਾਂ ਦੀਆਂ ਜਿਹੜੀਆਂ ਅਪਡੇਟ ਆਉਂਦੀਆਂ, ਲੋਕ ਡਰ ਜਾਂਦੇ ਆ। ਇਹ ਇਸ ਦੇ ਪਿੱਛੇ ਕੀ ਸੱਚਾਈ ਹੈ, ਕਿਸ ਤਰ੍ਹਾਂ ਦੇ ਨਾਲ ਕੀ ਅਪਡੇਟ ਹੈਗੀਆਂ ਨੇ, ਸਿਨੈਰੀਓ ਕੀ ਹੈ canada ਦਾ?
ਦੇਖੋ ਭਾਜੀ, ਸਿਨੈਰੀਓ ਪਹਿਲਾਂ ਵੀ ਵਧੀਆ ਸੀਗਾ ਤੇ ਅੱਜ ਵੀ ਵਧੀਆ। ਰਿਗਾਰਡਿੰਗ ਆਪਾਂ ਅਗਰ ਵੀਜ਼ਾਸ ਦੀ ਗੱਲ ਕਰੀਏ, ਰਿਗਾਰਡਿੰਗ ਵਰਕ ਦੀ ਗੱਲ ਕਰੀਏ ਜਾਂ ਸੈਟਲਮੈਂਟ ਜਿਹਨੂੰ ਆਪਾਂ ਪਰਮਨੈਂਟ ਰੈਜ਼ੀਡੈਂਸੀ ਬੋਲਦੇ ਆ। ਸੋ ਬਹੁਤ ਸਾਰੇ ਲੋਕ ਐਸੇ ਹੈ ਕਿ ਜਿਹੜੇ ਮਹਾ ਵਿਦਿਆਨ ਵਿਦਵਾਨ ਬਣੇ ਹੋਏ ਆ ਜੀ, ਸੋਸ਼ਲ ਮੀਡੀਆ ਤੇ ਕੋਈ ਕੋਈ ਸਟੇਟਮੈਂਟ ਦੇ ਰਿਹਾ, ਕੋਈ ਕੋਈ ਪ੍ਰੋਪਰ ਉਸ ਚੀਜ਼ ਨੂੰ ਪੜ੍ਹਿਆ ਹੀ ਨਹੀਂ ਜਾਂਦਾ ਪਿਆ। ਸੋ ਜਿਹਦੇ ਕਰਕੇ ਕਮਿਊਨੀਕੇਸ਼ਨ ਗੈਪ ਕਿਤੇ ਨਾ ਕਿਤੇ ਜ਼ਰੂਰ ਪੈਂਦਾ ਔਰ ਸਟੂਡੈਂਟ ਜਿਹੜਾ ਗੁੰਮਰਾਹ ਜ਼ਰੂਰ ਹੁੰਦਾ। ਸੋ ਪਰਮਨੈਂਟ ਰੈਜ਼ੀਡੈਂਸੀ ਦੀ ਗੱਲ ਕਰੀਏ, ਅੱਜ ਬੱਚੇ ਬੱਚੇ ਨੂੰ ਪਤਾ ਜੀ ਕਿਸੇ ਵੀ ਕੰਟਰੀ ਦੇ ਵਿੱਚ ਅਗਰ pr ਚਾਹੁੰਦੇ ਹੋ, ਸਭ ਤੋਂ ਫਾਸਟ pr ਜਿਹੜੀ canada 'ਚ ਹੁੰਦੀ ਹੈ। ਸੋ ਆਲਰੇਡੀ ਅੱਧਾ ਕੁ ਜਵਾਬ ਤੁਸੀਂ ਦੇ ਚੁੱਕੇ ਹੋ। visa ਮਿਲਦਾ ਪੜ੍ਹਾਈ ਕਰਨ ਵਾਸਤੇ, ਉਸ ਤੋਂ ਬਾਅਦ ਬੱਚੇ ਦਾ ਪੀਐਸਡਬਲਿਊ ਬੱਚੇ ਨੂੰ ਮਿਲਦਾ, ਪੋਸਟ ਸਟੱਡੀ work permit, ਕਿ ਜੋ ਪੜ੍ਹਾਈ ਕੀਤੀ ਹੈ ਉਹਦੇ ਨਾਲ ਦੀ ਪ੍ਰੈਕਟੀਕਲ ਅਗਰ ਐਕਸਪੀਰੀਅੰਸ ਲੈਂਦਾ ਕਿ ਬੱਚੇ ਦੀ ਫਿਊਚਰ ਜਿਹੜੀ ਰਹਿਣਗੇ ਉਹਦੇ ਗੋਲਸ ਨੇ। ਸੋ ਜਦੋਂ ਬੱਚੇ ਦਾ ਇੱਕ ਐਸਓਪੀ ਵੀ ਬਣਦਾ, ਸੋ ਆਪਾਂ ਉਹ 'ਚ ਮੈਂਸ਼ਨ ਕਈ ਵਾਰੀ ਕਰਦੇ ਹਾਂ, ਬੱਚਾ ਆਪਦੀ ਜੀਵਨੀ ਦੱਸਦਾ ਕਿ ਮੇਰਾ ਆਹ ਐਜੂਕੇਸ਼ਨ ਦਾ ਗੋਲ ਹੈਗਾ, ਮੈਂ ਆਹ ਪੜ੍ਹਨਾ ਚਾਹੁੰਦਾ। ਸੋ ਡਿਪੈਂਡ ਕਰਦਾ ਹਰ ਇੱਕ ਸਟੂਡੈਂਟ ਦੇ ਉੱਪਰ। ਕਈ ਚਾਹੁੰਦੇ ਆ ਜੀ ਕੋਈ ਵੀ ਐਜੂਕੇਸ਼ਨ ਕੀਤੀ, ਉਸ ਤੋਂ ਬਾਅਦ ਮੈਨੇਜਮੈਂਟ ਪੜ੍ਹਨਾ ਚਾਹੁੰਦੇ ਆ। ਸੋ ਮੈਨੇਜਮੈਂਟ ਪੜ੍ਹਦੇ ਆ ਜੀ canada ਦੇ ਵਿੱਚ ਜਾ ਕੇ, ਐਕਸਪੀਰੀਅੰਸ ਲੈਂਦੇ ਆ, ਇੰਡੀਆ ਦੇ ਵਿੱਚ ਆ ਕੇ ਆਪਦੇ ਬਿਜ਼ਨਸ ਕਰਦੇ ਆ। ਸੋ ਕਿਸੇ ਸਕਿੱਲ ਦੇ ਰਿਗਾਰਡਿੰਗ ਅਗਰ ਆਪਾਂ ਗੱਲ ਕਰਦੇ ਹਾਂ, ਕੋਈ ਵੀ ਬੱਚਾ ਪੜ੍ਹਾਈ ਕਰਦਾ, ਉੱਥੇ ਪ੍ਰੈਕਟੀਕਲ ਐਕਸਪੀਰੀਅੰਸ ਲੈਂਦਾ, then ਵਾਪਸ ਆ ਕੇ ਇੰਡੀਆ ਦੇ ਵਿੱਚ ਆਪਦੇ ਬਿਜ਼ਨਸ ਕਰਦਾ। ਬਟ ਜਿਹੜਾ ਬੱਚਾ ਬਿਜ਼ਨਸ ਨਹੀਂ ਕਰਨਾ ਚਾਹੁੰਦਾ ਜਾਂ ਚੰਗੀ ਐਮਐਨਸੀਜ਼ ਦੇ ਵਿੱਚ ਜੌਬ ਕਰਨਾ ਚਾਹੁੰਦਾ, ਉਹਦੇ ਕੋਲ ਉਹ ਆਪਸ਼ਨਸ ਰਹਿੰਦੀਆਂ ਨੇ। ਸੋ ਬਹੁਤ ਸਾਰੇ ਐਪਲੀਕੈਂਟ ਇੱਦਾਂ ਦੇ ਵੀ ਹੈ ਕਿ ਜਿਹੜੇ canada ਦੇ ਵਿੱਚ ਰਹਿੰਦੇ ਆ, ਪੜ੍ਹਾਈ ਕਰਦੇ ਆ, ਉੱਥੇ ਕੰਮ ਕਰਦੇ ਆ, ਉੱਥੋਂ ਦੇ ਲਾਈਫ ਸਟਾਈਲ ਦੇ ਯੂਜ਼ ਟੂ ਹੋ ਜਾਂਦੇ ਆ। ਸੋ ਉਹ ਬੱਚਾ ਕਿਤੇ ਨਾ ਕਿਤੇ ਆਪਦੀ ਪਰਮਨੈਂਟ ਰੈਜ਼ੀਡੈਂਸੀ canada ਦੇ ਵਿੱਚ ਅਪਲਾਈ ਕਰਦਾ। ਇਹਦੇ ਵਿੱਚ ਕੋਈ ਗਵਰਨਮੈਂਟ ਵੱਲੋਂ ਸਟੇਟਮੈਂਟ ਇੱਦਾਂ ਦੀ ਨਹੀਂ ਆਈ, ਚਾਹੇ ਕੋਈ ਇਮੀਗ੍ਰੇਸ਼ਨ ਮਿਨਿਸਟਰਸ ਨੇ ਕੋਈ ਵੀ ਇੱਦਾਂ ਦੀ ਸਟੇਟਮੈਂਟ ਦਿੱਤੀ ਤੇ ਕਿਹਾ ਜਾਵੇ ਕਿ ਪਰਮਨੈਂਟ ਰੈਜ਼ੀਡੈਂਸੀ ਨੂੰ ਬੰਦ ਕਰਾਂਗੇ। ਇਨਫੈਕਟ ਉਹ ਚਾਹੁੰਦੇ ਆ ਕਿ ਲੋਕ ਇੱਥੇ ਆ ਕੇ ਵਸਨੀਕ ਹੋਣ। ਸੋ ਪੰਜਾਬ ਦੀ ਗੱਲ ਗੱਲ ਕਰਦੇ ਆ ਜਾਂ ਇੰਡੀਆ ਰੀਜਨ ਦੀ ਗੱਲ ਕਰਦੇ ਆ, ਸੋ ਬਹੁਤ ਜ਼ਿਆਦਾ ਨੌਲੇਜ ਵਾਲੇ ਆ, ਬਹੁਤ ਜ਼ਿਆਦਾ ਦਿਮਾਗ ਵਾਲੇ ਲੋਕ ਨੇ ਔਰ ਮਿਹਨਤੀ ਲੋਕ ਆ। ਸੋ ਹਰ ਇੱਕ ਕੰਟਰੀ ਈਵਨ welcome ਕਰਦੀ ਕਿ ਇੰਡੀਅਨ ਸਾਡੇ ਕੋਲ ਸਪੈਸ਼ਲੀ ਜ਼ਰੂਰ ਆਉਣ, ਕਿਉਂਕਿ ਉਹ ਪੜ੍ਹਾਈ 'ਚ ਵੀ ਚੰਗੇ ਆ, ਮਿਹਨਤੀ ਵੀ ਹੈ, ਕੰਮ ਵੀ ਚੰਗਾ ਕਰਦੇ ਆ। ਤੇ ਅੱਜ ਕੱਲ੍ਹ ਆਪਾਂ ਟੌਪ ਐਮਐਨਸੀਜ਼ ਦੀ ਵੀ ਗੱਲ ਕਰੀਏ, ਸੋ ਇੰਡੀਅਨਸ ਹੀ ਉਹਦੇ ਉੱਤੇ ਲੀਡਰਸ਼ਿਪ ਕਰ ਰਹੇ ਨੇ। ਸੋ ਉਹ ਵੀ ਚਾਹੁੰਦੇ ਆ ਕਿ ਇਹ ਲੋਕ ਆਣ, ਸਾਡੀ ਕੰਟਰੀ ਨੂੰ ਹੋਰ ਜ਼ਿਆਦਾ ਅੱਗੇ ਵਧਾਉਣ। ਸੋ ਮੈਨੂੰ ਲੱਗਦਾ ਨਹੀਂ ਕਿ ਇੰਨੀ ਵੱਡੀ ਐਮਐਨਸੀਜ਼ ਦਾ ਨਾਂ ਲੈਣ ਦੀ ਲੋੜ ਪਏਗੀ। ਸੋ ਚਾਹੇ ਆਪਾਂ ਗੂਗਲ ਦੀ ਗੱਲ ਕਰ ਲਈਏ, ਮਾਈਕਰੋਸਾਫਟ ਦੀ ਗੱਲ ਕਰ ਲਈਏ, ਕਿਸੇ ਵੀ ਚੀਜ਼ ਦੇ ਉੱਤੇ ਗੱਲ ਕਰਦੇ ਆ ਜੀ,
ਰਿੱਕੀ ਜੀ, ਇੱਕ ਕਾਲਰ ਸਾਡੇ ਨਾਲ, ਮੈਂ ਕਾਲ ਐਕਚੁਅਲ ਨਾ ਚੱਕ ਚੁੱਕਾ, ਨਹੀਂ ਤਾਂ ਆਪਾਂ ਚਲੋ ਸੌਰੀ, ਕੰਟੀਨਿਊ ਆਪਾਂ ਰੱਖਦੇ।
ਸ਼ੋਰ,
ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦਾ?
Hello sir.
Hello, ਹਾਂਜੀ ਸਰ, ਕੌਣ ਬੋਲ ਰਹੇ ਹੋ ਮੈਮ?
hello.
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਮੈਂ ਮਨਪ੍ਰੀਤ ਗੱਲ ਕਰ ਰਹੀ ਹਾਂ ਫਰੀਦਕੋਟ ਤੋਂ।
ਹਾਂਜੀ,
ਹਾਂਜੀ ਸਰ, ਮੈਂ canada Study Visa ਬਾਰੇ ਪੁੱਛਣਾ ਸੀਗਾ।
ਦੱਸੋ ਜੀ, ਕੀ ਸਵਾਲ ਹੈ ਤੁਹਾਡੀ, ਪ੍ਰੋਫਾਈਲ ਕੀ ਹੈ ਔਰ ਕੀ ਸਵਾਲ ਹੈ ਤੁਹਾਡਾ?
ਸਰ, ਮੈਂ ਪਲੱਸ ਟੂ ਕੀਤੀ ਹੋਈ ਦੋ ਹਜ਼ਾਰ ਉੱਨੀ ਚ, ਬਾਵਨ ਪਰਸੈਂਟ ਨੇ ਮੇਰੇ।
ਹਾਂਜੀ।
ਸਰ, ਐਂਡ ਮੈਂ ਆਇਲਸ ਕੀਤਾ ਹੋਇਆ, ਮੇਰੇ ਇੱਕ ਮੋਡਿਊਲ ਚ ਪੰਜ ਪੁਆਇੰਟ ਪੰਜ ਨੇ, ਵਨ ਮੋਡਿਊਲ ਚ ਪੰਜ ਨੇ। ਉਹੀ ਮੈਂ canada ਦੀ ਕਨਫਰਮ ਕਰਨਾ ਸਰ, ਕੀ canada ਹੋ ਜਾਏਗਾ ਅਗੇਨ ਮੇਰਾ?
ਹੂੰ
ਬਿਲਕੁਲ ਕਰ ਸਕਦੇ ਹਾਂ ਜੀ।
ਕਿਉਂਕਿ ਮੇਰੀ
ਡਾਊਟ ਤੁਹਾਨੂੰ ਕਿਸ ਚੀਜ਼ ਦੇ ਉੱਤੇ ਕਿਉਂ ਲੱਗਦਾ ਕਿ canada ਨਹੀਂ ਹੋ ਸਕਦਾ? ਉਹ ਗੈਪ ਕਰਕੇ ਲੱਗਦਾ ਹੈ?
ਸਰ ਮੇਰੇ ਕਿਉਂਕਿ ਔਰ ਕਿਉਂਕਿ ਸਰ ਮੇਰੀ ਆਲਰੇਡੀ ਰਿਫਿਊਜ਼ਲ ਹੈਗੀ ਆ ਨਾ, ਸੋ ਮੇਰੇ ਪੈਸੇ ਬਹੁਤ ਖਰਾਬ ਹੋ ਚੁੱਕੇ ਆ।
ਓਕੇ।
ਇਸ ਲਈ ਮੈਂ ਕਨਫਰਮ ਕਰਨਾ ਚਾਹੁੰਦੀ ਹਾਂ, ਹੋ ਜਾਏਗਾ ਅਗੇਨ?
ਸੋ ਮਨਪ੍ਰੀਤ ਜੀ, ਬਿਲਕੁਲ ਆਪਾਂ ਐਪਲੀਕੇਸ਼ਨ ਕਰ ਸਕਦੇ ਹਾਂ ਜੀ। ਕਿਸੇ ਵੀ ਕੰਟਰੀ ਤੋਂ ਐਪਲੀਕੇਸ਼ਨ ਰਿਜੈਕਟ ਹੁੰਦੀ ਹੈ, ਚਾਹੇ ਉਹ canada ਤੋਂ ਵੀ ਰਿਜੈਕਟ ਹੁੰਦੀ ਹੈ। ਸੋ ਬਹੁਤ ਸਾਰੇ ਲੋਕਾਂ ਨੂੰ ਐ ਲੱਗਦਾ ਕਿ visa ਰਿਫਿਊਜ਼ ਹੋ ਗਿਆ, ਖੌਰੇ ਦੁਬਾਰਾ ਮਿਲਣਾ ਕਿ ਨਹੀਂ ਮਿਲਣਾ। ਬਹੁਤ ਸਾਰੇ ਐਪਲੀਕੈਂਟ ਇੱਦਾਂ ਦੇ ਵੀ ਕਿ ਦਸ ਦਸ ਵਾਰ ਵੀ ਰਿਜੈਕਟ ਹੋਏ ਆ, ਸਟਿਲ ਉਹਨਾਂ ਨੂੰ ਵੀਜ਼ਾਸ ਮਿਲੇ। ਸੋ ਪੜ੍ਹਾਈ ਦੇ ਵਿੱਚ ਇਹ ਗੈਪ ਹੈ, ਉਹਨੂੰ ਐਕਸਪਲੇਨ ਕਰਨ ਦੀ ਲੋੜ ਹੈ। ਬੜੇ ਵਿਦਵਾਨ ਇਹੋ ਜਿਹੇ ਕਹਿੰਦੇ ਆ
ਸਰ, ਮੇਰਾ ਨਾ ਅਕਤੂਬਰ ਚ ਆਇਲਸ ਐਕਸਪਾਇਰ ਹੋ ਜਾਏਗਾ, ਸੋ ਮੈਂ ਤਾਂ ਹੀ ਕਹਿੰਦੀ ਹਾਂ ਮੇਰਾ ਸਤੰਬਰ ਇਨਟੇਕ ਪੋਸੀਬਲ ਹੈ?
ਜੀ। ਬਿਲਕੁਲ ਸਤੰਬਰ, ਹਾਂਜੀ ਹਾਂਜੀ, ਸਤੰਬਰ ਇਨਟੇਕ ਦੇ ਸਕਦੇ ਆ।
ਕਿਉਂਕਿ ਮੈਂ ਅਗੇਨ ਨਹੀਂ। ਜੀ ਜੀ
ਸੋ ਇਹਦੇ ਵਿੱਚ ਮੈਮ ਕੋਈ ਵੀ ਦਿੱਕਤ ਨਹੀਂ ਹੈਗੀ।
ਜੀ।
ਹੂੰ
ਸੋ ਗੈਪ ਭਾਜੀ, ਕਈ ਵਾਰੀ ਲੋਕ ਸੋਸ਼ਲ ਮੀਡੀਆ ਤੇ ਆ ਕੇ ਬੋਲਦੇ ਜੀ ਦਸ ਬਾਰਾਂ ਸਾਲ ਦਾ ਗੈਪ ਹੈਗਾ, ਗੈਪ 'ਚ ਐਕਸਪਲੇਨ ਕਰਨ ਦੀ ਲੋੜ ਨਹੀਂ ਹੈ। ਸੋ ਅੱਜ ਐਮਬੈਸੀ ਆਫੀਸਰ ਕਹਿੰਦਾ ਕਿ ਦਸ ਸਾਲ ਹੋ ਗਏ ਤੈਨੂੰ ਪੜ੍ਹਾਈ ਛੱਡੇ ਨੂੰ, ਬਿਲਕੁਲ ਤੂੰ ਵਿਹਲਾ, ਅੱਜ ਕਿਹੜੀ ਤੇਰੇ ਅੰਦਰ ਸ਼ਕਤੀਆਂ ਆ ਗਈਆਂ ਕਿ ਤੂੰ ਕਹਿਣਾ ਕਿ ਮੈਂ ਪੜ੍ਹਾਈ ਕਰਨੀ ਔਰ ਜਾ ਕੇ ਵੀ canada ਦੇ ਵਿੱਚ ਹੀ ਕਰਨੀ ਹੈ।
ਹੂੰ ਹੂੰ
ਸੋ ਗੈਪ ਨੂੰ ਅਗਰ ਤੁਸੀਂ ਐਕਸਪਲੇਨ ਕਰਦੇ ਹੋ, ਬੈਂਡ ਦੀ ਕੋਈ ਵੀ ਇਸ਼ੂ ਨਹੀਂ ਹੈਗਾ ਇਹਦੇ ਵਿੱਚ।
ਹੂੰ
ਸੋ ਕਈ ਕਾਲਜਸ ਜਿਹੜੇ ਅੱਗੇ ਚੂਜ਼ੀ ਹੈ, ਜਿਹੜੇ ਕਹਿੰਦੇ ਜੀ ਮੈਨੂੰ ਛੇ ਈਚ ਚਾਹੀਦੇ ਆ, ਜਾਂ ਕਈ ਪ੍ਰੋਗਰਾਮਸ ਦੇ ਵਿੱਚ ਰਿਕੁਆਇਰਮੈਂਟ ਵੱਧ ਜਾਂਦੀ ਹੈ। ਬਟ ਅਗਰ ਆਪਾਂ ਗੱਲ ਕਰੀਏ ਛੇ ਓਵਰਆਲ ਹੈ, ਦੋ ਚ ਸਾਢੇ ਪੰਜ ਜਾਂ ਤਿੰਨ ਚ ਸਾਢੇ ਪੰਜ ਜਾਂ, ਉਹ ਮੈਟਰ ਨਹੀਂ ਕਰਦਾ, ਚਾਹੇ ਇੱਕ ਚ ਪੰਜ ਜਾਂ ਸਾਢੇ ਚਾਰ ਵੀ ਹੈਗੇ, ਉਹ ਐਕਸੈਪਟੇਬਲ ਹੈ।
ਹੂੰ
ਨਾਲ ਦੇ ਨਾਲ ਜਿਹੜੀਆਂ ਐਪਲੀਕੇਸ਼ਨਸ ਰਿਜੈਕਟ ਹੋ ਗਈਆਂ, ਮੋਸਟ welcome, visa ਲੈ ਸਕਦੇ ਆ।
ਹੂੰ
ਜਦੋਂ visa ਰਿਜੈਕਟ ਹੁੰਦਾ, ਕਿਤੇ ਨਾ ਕਿਤੇ ਪ੍ਰੋਫਾਈਲ ਦੇ ਵਿੱਚ ਇਹ ਕਮੀ ਰਹਿ ਜਾਂਦੀ ਹੈ ਜਾਂ ਕੰਸਲਟੈਂਟ ਉਸ ਚੀਜ਼ ਨੂੰ ਐਕਸਪਲੇਨ ਨਹੀਂ ਕਰ ਸਕਦਾ।
ਓਮ ਗਲੋਬਲ ਦੀ ਗੱਲ ਕਰਦੇ ਹਾਂ, ਵੀਹ ਸਾਲ ਤੋਂ ਐਕਸਪੀਰੀਅੰਸ ਹੈਗੇ ਕੈਨੇਡੀਅਨ ਐਜੂਕੇਸ਼ਨ ਨੂੰ ਲੈ ਕੇ, ਈਵਨ ਬਤੌਰ australia ਔਰ canada ਦੀ ਗਵਰਨਮੈਂਟ ਲਾਇਰਸ ਦੀ ਟੀਮ ਹੈਗੀ ਹੈ। ਸੋ ਰਿਫਿਊਜ਼ਲ ਐਪਲੀਕੇਸ਼ਨਸ ਨੂੰ ਵੀ ਬਹੁਤ ਅੱਛੇ ਤਰੀਕੇ ਨਾਲ ਲੈਂਦੇ ਆ। ਬਾਵਨ ਪਰਸੈਂਟ ਮਾਰਕਸ ਨੇ ਜ਼ਰੂਰ ਤੁਹਾਡੇ ਮੈਮ ਐਕਸੈਪਟੇਬਲ ਹੈਗੇ। canada ਦਾ visa ਸਪਟੰਬਰ ਇਨਟੇਕ ਲਈ ਤੁਸੀਂ ਹਾਸਲ ਕਰ ਸਕਦੇ ਹੋ। ਰਹੀ ਗੱਲ, ਤੁਸੀਂ ਗੱਲ ਕੀਤੀ ਸੀਗੀ ਕਿ ਪੈਸਾ ਬਹੁਤ ਜ਼ਿਆਦਾ ਖਰਾਬ ਹੋ ਗਿਆ, ਪੈਸੇ ਤੁਸੀਂ ਉਦੋਂ ਦੇਣੇ ਜਦੋਂ ਤੁਹਾਡਾ visa ਗ੍ਰਾਂਟ ਹੋ ਜਾਊਗਾ।
ਜਿਵੇਂ ਕਿ ਆਪਾਂ ਪਿਛਲੇ ਵਰੇ ਦੌਰਾਨ ਦੇਖਿਆ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ ਨੂੰ ਵੀਜ਼ੇ ਮਿਲੇ ਆ, ਤਾਂ ਜਦੋਂ ਕੋਈ ਕਿਸੇ ਨੂੰ ਪੁੱਛਦਾ, ਜਿਵੇਂ ਆਪਾਂ ਉੱਥੋਂ ਦੇ ਮਿਨਿਸਟਰ ਨੂੰ ਪੁੱਛਦੇ ਹਾਂ ਕਿ ਤੁਸੀਂ ਇਹਨਾਂ ਨੂੰ pr ਦਵੋਗੇ, ਤਾਂ ਇੱਕ ਸਰਸਰੀ ਜਿਹੀ ਗੱਲ ਹੋ ਜਾਂਦੀ ਹੈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਨਹੀਂ ਯਾਰ, ਇਸ ਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ ਵੀ ਜਿਹੜਾ ਬੱਚਾ ਸਟੱਡੀ ਲਈ ਆਊਗਾ ਉਸ ਨੂੰ ਅਸੀਂ pr ਦਵਾਂਗੇ। ਪਰ ਉਹਨਾਂ ਨੇ ਇੱਕ ਕ੍ਰਾਈਟੀਰੀਆ ਬਣਾਇਆ ਹੋਇਆ ਹੈ, ਤੁਹਾਡੇ ਇੰਨੇ ਪੁਆਇੰਟ ਹੋਣੇ ਚਾਹੀਦੇ ਆ, ਉਸੇ ਫੀਲਡ ਦੇ ਵਿੱਚ ਤੁਸੀਂ ਜੌਬ ਕੀਤੀ ਹੋਵੇ, ਤੁਹਾਡੇ ਕੋਲ work permit ਹੋਵੇ, ਉਸ ਤੋਂ ਬਾਅਦ ਤੁਹਾਡੀ ਡਿਗਰੀ, ਡਿਪਲੋਮਾ, ਹਰ ਚੀਜ਼ ਦੇ ਨੰਬਰ ਕਾਊਂਟ ਕਰਕੇ ਤੁਸੀਂ pr ਦੇ ਮੁਕਾਮ ਤੱਕ ਪਹੁੰਚ ਸਕਦੇ ਹੋ। ਸੇਮ ਪ੍ਰੋਸੈਸ, ਉਹਨਾਂ ਨੇ ਪ੍ਰੋਸੈਸ ਨਹੀਂ ਬੰਦ ਕੀਤਾ, ਪ੍ਰੋਸੈਸ ਸੇਮ ਹੈ, ਸਿਰਫ ਕਹਿਣ 'ਚ ਆ ਜਾਂਦਾ ਵੀ ਅਸੀਂ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ ਤੇ ਉਸ ਨੂੰ ਇੱਕ ਹਊਆ ਬਣਾ ਦਿੱਤਾ ਜਾਂਦਾ ਕਿ ਹੁਣ canada ਦੇ ਵਿੱਚ pr ਨਹੀਂ ਮਿਲਣੀ। ਇਸ ਤਰ੍ਹਾਂ ਦਾ ਨਹੀਂ ਹੈ। ਜੇਕਰ ਤੁਸੀਂ ਰਿਫਿਊਜ਼ਲ ਹੋ, ਜਿਵੇਂ ਹੁਣੇ ਸਾਡੇ ਨਾਲ ਕਾਲਰ ਵੀ ਸੀਗੇ, ਤਾਂ ਵੀ ਤੁਸੀਂ canada ਦਾ ਸਟੱਡੀ visa ਲੈ ਸਕਦੇ ਹੋ। ਓਮ ਗਲੋਬਲ ਦੇ ਕਿਸੇ ਵੀ ਨੇੜਲੇ ਆਫਿਸ ਵਿਜ਼ਿਟ ਕਰੋ, ਜਲੰਧਰ ਹੈ, ਅੰਮ੍ਰਿਤਸਰ, ਬਠਿੰਡਾ, ਨਾਲ ਦੀ ਨਾਲ ਚੰਡੀਗੜ੍ਹ, ਔਰ ਜੇ ਹਰਿਆਣੇ 'ਚ ਕੋਈ ਸਾਡਾ ਸ਼ੋਅ ਦੇਖ ਰਿਹਾ ਤਾਂ ਪਿਹੋਵਾ ਔਰ ਜਮਨਾ ਨਗਰ ਦੇ ਵਿੱਚ ਵੀ ਓਮ ਗਲੋਬਲ ਦੇ ਆਫਿਸ ਹੈਗੇ। ਕਿਸੇ ਵੀ ਨੇੜਲੇ ਆਫਿਸ ਪਹੁੰਚ ਕੇ ਤੁਸੀਂ ਜਾਣਕਾਰੀ ਹਾਸਲ ਕਰ ਸਕਦੇ ਹੋ। ਹਰ ਇੱਕ ਆਫਿਸ ਦੇ ਵਿੱਚ ਐਕਸਪਰਟ ਟੀਮ ਹੈਗੀ ਆ। ਰਿੱਕੀ ਜੀ ਨੂੰ ਮਿਲਣਾ ਤਾਂ ਜਲੰਧਰ ਦੇ ਵਿੱਚ ਮਿਲ ਸਕਦੇ ਹੋ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
हाँ जी सर, मैं यमुनानगर से बोल रही हूँ सर। मेरे को ना visa के लिए क्वेरी लेनी थी।
हाँ जी, बताइए, आपकी प्रोफाइल बताएं और आपका सवाल बताएं क्या है।
और सर, मैंने ना दो हज़ार सत्रह में ट्वेल्थ करी थी कॉमर्स से, जिसमें मेरे थे सिक्सटी फाइव परसेंट।
हम्म हाँ
उसके बाद ना मैंने टू इयर्स का डिप्लोमा कर रखा है फैशन डिजाइनिंग में।
हम्म
उसके बाद मैंने फिर आइल्स करी है, उसमें मेरे सिक्स पॉइंट फाइव बैंड आए हैं। गैप नहीं है मेरा कोई भी। तो क्या फिर सितंबर इंटेक मेरे को मिल सकता है?
बिल्कुल, देखो जैसे आप बोल रहे हो कि उन्नीस पास आउट हो और उसके बाद आपका वर्किंग एक्सपीरियंस है, तो सितंबर इनटेक के लिए हम एप्लीकेशन कर सकते हैं जी। सीट्स अभी हमारे पास अवेलेबिलिटी है, चाहे हम ओंटारियो की बात कर लें, ब्रिटिश कोलंबिया की बात कर लें या और भी अदर रीजन्स की अगर हम बात करें, सीट्स अवेलेबल है। सो लिमिटेड ਜਿਹਾ ਟਾਈਮ ਰਹੇਗਾ ਜੀ ਸਾਰੇ ਐਪਲੀਕੈਂਟ ਦੇ ਲਈ ਜਿਹੜੇ ਸਤੰਬਰ ਇਨਟੇਕ ਦੇ ਵਿੱਚ ਜਾਣਾ ਚਾਹੁੰਦੇ। ਬਹੁਤ ਸਾਰੇ ਐਪਲੀਕੈਂਟ ਇੱਦਾਂ ਦੇ ਹੈ, visa ਰਿਫਿਊਜ਼ ਕਰਾ ਲਿਆ, ਟਾਈਮ ਵੇਸਟ ਕਰ ਲਿਆ ਜਾਂ ਗੈਪ ਵਧਣ ਵਾਲਾ, ਜਾਂ ਐਸੇ ਐਪਲੀਕੈਂਟ ਹੈ ਜਿਨ੍ਹਾਂ ਦੀ ਸਤੰਬਰ ਲਾਸਟ ਜਾਂ ਅਕਤੂਬਰ ਦੇ ਵਿੱਚ ਆਇਲਸ ਐਕਸਪਾਇਰ ਹੋਣੀ ਹੈ। ਸੋ ਇਹ ਕਰੂਸ਼ਲ ਜਿਹਾ ਟਾਈਮ ਜਿਹੜਾ ਤੁਹਾਡਾ ਰਹੂਗਾ। ਸੋ ਲਿਮਿਟਿਡ ਜੇ ਡੇਜ਼ ਨੇ, ਅੱਜ ਹੀ ਜਦੋਂ ਤੁਸੀਂ ਸ਼ੋਅ ਦੇਖ ਰਹੇ ਹੋ, ਅਪਾਇੰਟਮੈਂਟ ਲਓ ਬਾਨਵੇਂ ਇੱਕ ਸੌ ਇਕਾਹਠ ਬਾਨਵੇਂ ਇੱਕ ਸੌ ਸਤਾਹਠ ਦੇ ਉੱਤੇ ਤੇ ਨਜ਼ਦੀਕੀ ਆਫਿਸਿਸ ਦੇ ਵਿੱਚ ਨਾਲ ਦੇ ਨਾਲ ਹੀ ਸਾਡੀ ਟੀਮ ਦੇ ਨਾਲ ਰਾਬਤਾ ਕਰੋ, ਪਰਿਵਾਰਕ ਮੈਂਬਰਾਂ ਦੇ ਨਾਲ ਆਓ, ਡਾਕੂਮੈਂਟਸ ਲੈ ਕੇ ਆਓ ਕਿ ਸੋ that ਕਿ ਤੁਹਾਡਾ ਟਾਈਮ ਜਿਹੜਾ ਕੰਜ਼ਿਊਮ ਹੋ ਜਾਵੇ, ਟਾਈਮ ਵੇਸਟ ਨਾ ਹੋਵੇ। ਜਲਦੀ ਤੋਂ ਜਲਦੀ ਆਫਰ ਲੈਟਰ ਲੈ ਕੇ, ਤੁਹਾਡੀ ਪੀਏਐਲ ਲੈਟਰ ਲੈ ਕੇ ਫਾਈਲ ਨੂੰ ਐਮਬੈਸੀ ਚਲਾ ਸਕੀਏ, ਸੋ that ਕਿ ਤੁਹਾਨੂੰ ਵੀ ਸਤੰਬਰ ਇਨਟੇਕ ਮਿਲ ਸਕੇ।
ਹੂੰ ਹੂੰ ਬਿਲਕੁਲ, ਜੇਕਰ ਤੁਸੀਂ ਸਟੱਡੀ visa ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਅਵੇਅਰ ਕਰਨ ਦੇ ਲਈ ਸਾਡਾ ਇਹ ਖਾਸ ਸ਼ੋਅ ਹੁੰਦਾ ਹੈ ਕਿ ਸਟੂਡੈਂਟ ਸਹੀ ਤਰੀਕੇ ਦੇ ਨਾਲ ਵਿਦੇਸ਼ ਜਾ ਸਕੇ, ਔਰ ਸਾਡੀ ਕੋਸ਼ਿਸ਼ ਵੀ ਰਹਿੰਦੀ ਹੈ ਕਿ ਚੰਗੇ ਕੰਸਲਟੈਂਟ ਤੁਹਾਡੇ ਰੂਬਰੂ ਕਰਾਈਏ, ਪਰ ਉਸ ਤੋਂ ਬਾਅਦ ਤੁਸੀਂ ਜਾਂਚ ਪਰਖ ਕਰਕੇ ਆਪਣਾ ਸਹੀ ਤਰੀਕੇ ਦੇ ਨਾਲ visa ਅਪਲਾਈ ਕਰ ਸਕਦੇ ਹੋ। ਸਾਡੇ ਨਾਲ ਇੱਕ ਹੋਰ ਕਾਲਰ ਨੇ, ਆਪਾਂ ਕਾਲ ਲੈ ਲੈਂਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹਾਂਜੀ ਸਰ, ਮੈਂ ਜਸਮੀਤ ਗੱਲ ਕਰ ਰਹੀ ਹਾਂ ਨਕੋਦਰ ਤੋਂ।
ਹਾਂਜੀ ਮੈਮ, ਦੱਸੋ ਤੁਹਾਡੀ ਪ੍ਰੋਫਾਈਲ ਕੀ ਹੈ ਔਰ ਕੀ ਸਵਾਲ ਹੈ ਤੁਹਾਡਾ?
ਸਰ, ਮੈਂ Canada Study Visa ਬਾਰੇ ਪੁੱਛਣਾ ਹੈ।
ਹਾਂਜੀ, ਤੁਸੀਂ ਗੱਲ ਕਰ ਸਕਦੇ ਹੋ ਸਾਡੇ ਨਾਲ।
ਹਾਂਜੀ ਜੀ, ਮੈਂ ਨਾ ਪਲੱਸ ਟੂ ਕੀਤੀ ਹੈ ਦੋ ਹਜ਼ਾਰ ਅਠਾਰਾਂ ਦੇ ਵਿੱਚ।
ਹੂੰ
ਜੀ, ਬਟ ਮੇਰੀ ਨਾ ਪਰਸੈਂਟੇਜ ਘੱਟ ਹੈ, ਫੋਰਟੀ ਸਿਕਸ ਪਰਸੈਂਟੇਜ।
ਹੂੰ
ਆਇਲਸ ਮੈਂ ਕੀਤੀ ਹੋਈ ਹੈ, ਓਵਰਆਲ ਸਿਕਸ ਬੈਂਡ ਸਕੋਰ ਨੇ, ਇੱਕ ਮੋਡਿਊਲ ਤੋਂ ਪੰਜ ਹੈ, ਤੇ ਮੈਂ Canada study visa apply ਕਰਵਾ ਸਕਦੀ ਹਾਂ?
ਬਿਲਕੁਲ ਕਰ ਸਕਦੇ ਜੀ, ਬਹੁਤ ਸਾਰੇ ਐਪਲੀਕੈਂਟ ਇੱਦਾਂ ਦੇ। ਅਗਰ ਰੀਸੈਂਟ ਅਗਰ ਗੱਲ ਕਰੀਏ, ਲਾਸਟ ਮੰਥ ਦੀ ਪੰਤਾਲੀ ਪਰਸੈਂਟ ਦੇ ਨਾਲ visa ਗ੍ਰਾਂਟ ਹੋਇਆ ਸੀਗਾ। ਸੋ ਅਗੇਨ, ਜਿਹੜੇ ਵੀ ਐਪਲੀਕੈਂਟ Canada ਸਟੂਡੈਂਟ visa ਤੇ ਜਾਣਾ ਚਾਹੁੰਦੇ ਆ, ਰਿਕੁਆਇਰਮੈਂਟ ਅਗਰ ਓਵਰਆਲ ਦੀ ਗੱਲ ਕਰੀਏ, ਛੇ ਜੋ ਐਮਬੈਸੀ ਦੀ ਰਿਕੁਆਇਰਮੈਂਟ ਹੈ, ਛੇ ਓਵਰਆਲ ਦੇ ਨਾਲ ਅੰਡਰ ਐਸਡੀਐਸ ਤੁਸੀਂ ਐਪਲੀਕੇਸ਼ਨ ਕਰ ਸਕਦੇ ਹੋ। ਈਚ ਮੋਡਿਊਲ ਦੀ ਕਿਤੇ ਵੀ ਗੱਲ ਨਹੀਂ ਹੋਈ, ਸੋ ਵਰੀ ਕਰਨ ਦੀ ਨੀਡ ਨਹੀਂ ਹੈ, ਇੱਕ ਚ ਸਾਢੇ ਪੰਜ ਹੈ ਜਾਂ ਦੋ ਚ ਸਾਢੇ ਪੰਜ ਹੈ, ਚਾਹੇ ਇੱਕ ਚ ਪੰਜ ਜਾਂ ਸਾਢੇ ਚਾਰ ਹੈ, ਛੇ ਓਵਰਆਲ ਹੈ, ਬਿਲਕੁਲ ਅਪਲਾਈ ਕਰ ਸਕਦੇ ਹੋ। ਸਤੰਬਰ ਇਨਟੇਕ ਲਈ ਅਪਲਾਈ ਕਰ ਸਕਦੇ ਹੋ।
ਬਿਲਕੁਲ, ਇਹਨਾਂ ਦੀ ਪਰਸੈਂਟੇਜ ਵੀ ਇਹ ਕਹਿੰਦੇ ਸੀ ਘੱਟ ਹੈ, ਉਹ ਕੋਈ ਚੱਕਰ ਤਾਂ ਨਹੀਂ ਪਰਸੈਂਟ ਹੈ?
ਸੋ ਭਾਜੀ, ਬਹੁਤ ਸਾਰੇ ਕਾਲਜਸ ਹੈਗੇ ਆ ਜਿਨ੍ਹਾਂ ਦਾ ਆਪਦਾ ਕ੍ਰਾਈਟੇਰੀਆ, ਜੋ ਕਿ ਸ਼ੁਰੂਆਤ ਦੇ ਵਿੱਚ ਹੀ ਮੈਂ ਇਹੀ ਚੀਜ਼ ਕਹੀ ਸੀਗੀ ਕਿ ਹਰ ਇੱਕ ਕਾਲਜ ਦਾ ਆਪਣਾ ਕ੍ਰਾਈਟੇਰੀਆ। ਅਗਰ ਬੱਚਾ ਆ ਕੇ ਚੋਇਸ ਰੱਖਦਾ ਕਿ ਮੈਨੂੰ ਪੰਤਾਲੀ ਪਰਸੈਂਟ ਜਾਂ ਛਿਆਲੀ ਪਰਸੈਂਟ ਦੇ ਨਾਲ ਸ਼ੈਰਡਨ ਚਾਹੀਦਾ, ਹੰਬਰ ਚਾਹੀਦਾ, ਮੋਹਾਕ ਚਾਹੀਦਾ, ਉਹ ਬੱਚੇ ਨੂੰ ਬਿਲਕੁਲ ਨਹੀਂ ਮਿਲੇਗਾ।
ਹੂੰ
ਸੋ ਆਪਦੀ ਪ੍ਰੋਫਾਈਲ ਦੇ ਅਕੋਰਡਿੰਗਲੀ ਅਸੀਂ ਦੇਖਾਂਗੇ ਜੋ ਬੱਚੇ ਦੀ ਪ੍ਰੋਫਾਈਲ ਹੈ, ਕਿਹੜਾ ਕਾਲਜ ਇਹਨੂੰ ਐਕਸੈਪਟ ਕਰੇਗਾ ਜਿਹਦੇ ਵਿੱਚ ਪ੍ਰੋਬੇਬਿਲਿਟੀ ਹੈ ਕਿ visa ਗ੍ਰਾਂਟ ਹੋਣ ਦੀ। ਅਗਰ ਵੀਕ ਪ੍ਰੋਫਾਈਲ ਹੈ, ਬੱਚੇ ਦੀ ਚੋਇਸ ਨਹੀਂ ਹੈਗੀ, ਓਮ ਗਲੋਬਲ ਉਹਦਾ visa ਲਗਵਾ ਕੇ ਦੇ ਸਕਦਾ।
ਹੂੰ ਮੇਰੇ ਆ ਵੀ visa ਲੱਗ ਜੂਗਾ, ਪਰ ਇਹ ਚੁਆਇਸ ਨਹੀਂ ਕਰਨੀ ਵੀ ਆਪਾਂ ਇਸ ਕਾਲਜ ਦੇ ਵਿੱਚ ਹੀ ਜਾਣਾ, ਕਿਉਂਕਿ ਚੰਗੀ ਪ੍ਰੋਫਾਈਲ ਹੈ, ਵਧੀਆ ਨੰਬਰ ਹੈਗੇ ਆ, ਤਾਂ ਤੁਹਾਨੂੰ ਅੱਛੇ ਕਾਲਜ ਐਡਮਿਸ਼ਨ ਮਿਲੂਗੀ, ਨਹੀਂ ਤਾਂ ਕਿਤੇ ਨਾ ਕਿਤੇ। ਸਰ, ਇਹ ਬਹੁਤ ਵੱਡਾ ਸਵਾਲ ਹੈ, ਜਿਨ੍ਹਾਂ ਨੇ canada ਜਾਣਾ ਸਭ ਤੋਂ ਪਹਿਲਾਂ ਇਹੀ ਆਉਂਦਾ, ਜਦੋਂ ਤੁਸੀਂ ਉਹ ਕਹਿਣਗੇ canada ਜਾਣਾ ਸਰ ਦੱਸੋ, ਕਹਿਣਗੇ ਨਹੀਂ ਪ੍ਰਾਈਵੇਟ ਕਾਲਜ ਨਹੀਂ ਜਾਣਾ, ਅਸੀਂ ਤਾਂ ਗਵਰਨਮੈਂਟ ਕਾਲਜ ਜਾਣਾ, ਉੱਥੇ work permit ਨਹੀਂ ਮਿਲਦਾ।
ਹੂੰ
ਇਹ ਇਹ ਕੀ ਸਿਸਟਮ ਹੈ ਸਾਰਾ?
ਸੋ ਦੇਖੋ ਭਾਜੀ, ਹਰ ਇੱਕ ਬੱਚੇ ਦੀ ਆਪਦੀ ਆਪਦੀ ਪ੍ਰੋਫਾਈਲ ਹੈ। ਸੋ ਸ਼ੁਰੂਆਤ ਦੇ ਵਿੱਚ ਮੈਂ ਹੀ ਕਹਿਣਾ ਕਿ visa ਪ੍ਰੋਫਾਈਲ ਦੇ ਅਕੋਰਡਿੰਗਲੀ ਮਿਲੇਗਾ।
ਹੂੰ
ਅੱਜ ਕਾਲਜ ਵੀ ਚੂਜ਼ੀ ਹੋ ਗਏ। ਸੋ ਮੈਂ ਹੁਣੇ ਜਸਟ ਗੱਲ ਕੀਤੀ ਕਿ ਬੱਚੇ ਦੇ ਪੰਤਾਲੀ ਪਰਸੈਂਟ ਹੈ, ਕਾਲਜ ਐਕਸੈਪਟ ਨਹੀਂ ਕਰੇਗਾ। ਜਾਂ ਅੱਜ ਤੁਸੀਂ ਗੱਲ ਕਰਦੇ ਹੋ ਕਿ ਯੂਨੀਵਰਸਿਟੀ ਆਫ ਰਜ਼ਾਈਨਾ ਦੇ ਵਿੱਚ ਪੜ੍ਹਨਾ, ਛੇ ਬੈਂਡ ਓਵਰਆਲ ਹੈ, ਇੱਕ ਚ ਸਾਢੇ ਚਾਰ ਬੈਂਡ ਹੈ, ਉਹ ਨਹੀਂ ਲੇਗੀ।
ਹੂੰ
ਸੋ ਜਿਹੜਾ ਕਾਲਜ ਐਕਸੈਪਟ ਕਰੇਗਾ, ਜਾਂ ਤੇ ਬੱਚਾ visa ਲੈ ਲੇ ਜਾਂ ਚੋਇਸ ਲੈ ਕੇ ਰਿਫਿਊਜ਼ ਕਰਾ ਲੇ।
ਹੂੰ
ਸੋ ਕਈ ਵਾਰੀ ਹੁੰਦਾ ਕਿ ਬੱਚਾ ਕਹਿੰਦਾ ਭਾਜੀ ਛੇ ਛੇ ਮਹੀਨੇ ਹੋ ਗਏ, ਆਫਰ ਲੈਟਰ ਨਹੀਂ ਆਈ। ਸੋ ਕਾਰਨ ਇਹਦਾ ਇਹੀ ਹੈ ਕਿ ਕਿਤੇ ਨਾ ਕਿਤੇ ਬੱਚੇ ਦੀ ਆਪ ਦੀ ਕਮੀ ਹੈ ਜਿਹਦੇ ਕਰਕੇ ਬੱਚਾ ਅੜੀ ਕਰਦਾ। ਸੋ ਹਮੇਸ਼ਾ ਮੈਂ ਕਿਸੇ ਕਾਲਜ ਨੂੰ ਨਹੀਂ ਪ੍ਰਮੋਟ ਕੀਤਾ ਅਜੇ ਤੱਕ। ਮੈਂ ਨਹੀਂ ਚਾਹੁੰਦਾ ਕਿ ਗਵਰਨਮੈਂਟ 'ਚ ਜਾਓ, ਮੈਂ ਨਹੀਂ ਚਾਹੁੰਦਾ ਪ੍ਰਾਈਵੇਟ 'ਚ ਜਾਓ। ਮੈਂ ਇਹ ਚਾਹੁੰਦਾ ਕਿ ਜਿੱਥੇ ਪ੍ਰੋਫਾਈਲ ਐਲੀਜੀਬਲ ਹੈ ਉਹਦੇ ਵਿੱਚ ਅਪਲਾਈ ਕਰੋ, ਸੋ that ਕਿ ਤੁਹਾਡਾ visa ਗ੍ਰਾਂਟ ਹੋ ਸਕੇ। Canada ਦਾ ਜਦੋਂ visa ਗ੍ਰਾਂਟ ਹੋ ਜਾਊਗਾ, Canada 'ਚ ਪਹੁੰਚ ਜਾਓਗੇ, then ਬੱਚਾ ਉੱਥੇ ਕਾਲਜ ਸਵਿਚ ਵੀ ਕਰੇਗਾ, ਉਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਜੀ। ਸੋ ਪਹਿਲੀ ਚੀਜ਼ ਤੁਹਾਡੀ ਐਲੀਜੀਬਿਲਟੀ ਕ੍ਰਾਈਟੇਰੀਆ ਕਾਲਜ ਦੇ ਨਾਲ ਮੈਚ ਹੋ ਰਿਹਾ ਜਾਂ ਨਹੀਂ ਹੋ ਰਿਹਾ। ਸੋ ਜਿਹੜਾ ਪੜ੍ਹਾਈ ਤੁਸੀਂ ਕਰ ਚੁੱਕੇ ਉਹ ਕੋਰਸ ਮਿਲਦਾ ਕਿ ਨਹੀਂ ਮਿਲਦਾ। ਨੱਬੇ ਪਰਸੈਂਟ visa ਰਿਜੈਕਟ ਹੀ ਇਸੇ ਕਾਰਨ ਕਰਕੇ ਹੁੰਦੇ ਭਾਜੀ, ਕੋਰਸ ਗਲਤ ਲਿਆ ਜਾਂਦਾ। ਜਦੋਂ ਅਸੀਂ ਫਾਈਲ ਨੂੰ ਰੀਲੌਜ ਕਰਦੇ ਹਾਂ, ਅਸੀਂ ਕਮੀਆਂ ਦੇਖਦੇ ਹਾਂ ਕਿ ਕਿਹੜੇ ਕਾਰਨਾਂ ਕਰਕੇ visa ਰਿਫਿਊਜ਼ ਹੋ ਗਿਆ। ਕੋਰਸ ਗਲਤ ਸੀਗਾ, ਅਸੀਂ ਕੋਰਸ ਨੂੰ ਠੀਕ ਕਰਕੇ ਐਪਲੀਕੇਸ਼ਨ ਚੰਗੀ ਐਸਓਪੀ ਦੇ ਨਾਲ ਲਾਉਂਦੇ ਹਾਂ ਭਾਜੀ, visa ਗ੍ਰਾਂਟ ਹੋ ਜਾਂਦਾ। ਸੋ ਬੱਚੇ ਦੀ ਪ੍ਰੋਫਾਈਲ ਦੇ ਅਕੋਰਡਿੰਗ ਹੀ ਕਾਲਜ ਸੁਜੈਸਟ ਕੀਤਾ ਜਾਵੇ। ਅਸੀਂ ਪਰਸਨਲੀ ਕਿਸੇ ਨੂੰ ਰეკਮੈਂਡ ਨਹੀਂ ਕਰਦੇ ਗਵਰਨਮੈਂਟ 'ਚ ਜਾਓ ਜਾਂ ਪ੍ਰਾਈਵੇਟ 'ਚ ਜਾਓ ਜਾਂ ਯੂਨੀਵਰਸਿਟੀ 'ਚ ਜਾਓ।
ਹੂੰ
ਆਪਦੀ ਪ੍ਰੋਫਾਈਲ ਦੇਖੋ, ਉਹਦੇ ਅਕੋਰਡਿੰਗਲੀ ਕੋਰਸ ਦੇਖੋ, then apply ਕਰੋ। ਫਿਰ ਮੈਟਰ ਨਹੀਂ ਕਰਦਾ ਗਵਰਨਮੈਂਟ ਹੈ ਜਾਂ ਪ੍ਰਾਈਵੇਟ ਹੈ, visa ਗ੍ਰਾਂਟ ਹੋਣਗੇ ਜੀ।
ਹੂੰ ਬਿਲਕੁਲ। ਸਾਡੇ ਨਾਲ ਇੱਕ ਹੋਰ ਕਾਲਰ ਨੇ, ਆਪਾਂ ਕਾਲ ਲੈ ਲੈਂਦੇ ਹਾਂ। ਹੈਲੋ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੌਣ ਬੋਲ ਰਹੇ ਹੋ ਜੀ, ਕਿੱਥੋਂ ਬੋਲ ਰਹੇ ਹੋ?
ਸਰ, ਮੈਂ ਪਲਕ ਗੱਲ ਕਰ ਰਹੀ ਹਾਂ ਦਸੂਹਾ ਤੋਂ।
ਹਾਂਜੀ ਪਲਕ ਜੀ, ਦੱਸੋ ਤੁਹਾਡੀ ਪ੍ਰੋਫਾਈਲ ਕੀ ਹੈ ਔਰ ਸਵਾਲ ਕੀ ਹੈ, ਤੁਸੀਂ ਗੱਲ ਕਰ ਸਕਦੇ ਹੋ ਰਿੱਕੀ ਜੀ ਨਾਲ।
ਹਾਂਜੀ ਸਰ, ਮੈਂ ਪਲੱਸ ਟੂ ਕੀਤੀ ਹੈ, ਤੇਈ ਪਾਸ ਆਊਟ ਹੈ ਤੇ ਮੇਰੀ ਫਿਫਟੀ ਏਟ ਪਰਸੈਂਟੇਜ ਹੈ।
ਹੂੰ ਤੇਈ ਪਾਸ ਆਊਟ ਹੋ, ਪਲੱਸ ਟੂ ਪਲੱਸ ਟੂ ਤੁਸੀਂ ਦੋ ਹਜ਼ਾਰ ਤੇਈ ਚ ਕੀਤੀ ਹੈ।
ਪੰਜਾਬ
ਅੱਗੇ ਤੁਸੀਂ ਕੀ ਕਿਹਾ? ਥੋੜਾ ਸਲੋ ਬੋਲੋ।
ਫਿਫਟੀ ਏਟ ਪਰਸੈਂਟੇਜ ਹੈ, ਪੰਜਾਬ ਬੋਰਡ ਤੋਂ ਕੀਤੀ ਹੈ, ਆਰਟਸ ਸਟਰੀਮ ਹੈ।
ਹੂੰ
ਠੀਕ ਹੈ ਜੀ।
ਹਾਂਜੀ, ਓਵਰਆਲ ਸਿਕਸ ਹੈ ਤੇ ਈਚ ਵੀ ਸਰ ਮੇਰੀ ਸਿਕਸ ਆ। ਮੈਨੂੰ ਐਕਚੁਅਲੀ ਸਰ ਇਹ ਕਨਫਰਮ ਕਰਨਾ ਸੀ, ਮੈਂ ਨਾ ਤੁਹਾਡੀ ਐਡ ਦੇਖੀ ਸੀ ਇੱਕ ਲੋ ਬਜਟ ਵਾਲੀ।
ਜੀ।
ਹੂੰ
ਹਾਂਜੀ, ਤੇ ਮੈਂ ਮਤਲਬ ਕਿ ਜਦੋਂ ਕਾਫੀ ਏਜੰਟ ਕੋਲੋਂ ਗਈ ਹਾਂ ਤੇ ਉਹਨਾਂ ਨੇ ਤਾਂ ਜੋ ਮੈਨੂੰ ਬਜਟ ਦੱਸਿਆ, ਚੌਵੀ ਪੱਚੀ ਲੱਖ ਤੱਕ ਦਾ ਹੀ ਬਜਟ ਦੱਸਿਆ, ਤੇ ਮੈਂ ਤੁਹਾਡੀ ਐਡ ਦੇਖੀ ਸੀਗੀ ਲੋ ਬਜਟ ਵਾਲੀ, ਤੁਸੀਂ ਮੈਨੂੰ ਉਹਦੇ ਬਾਰੇ ਦੱਸ ਸਕਦੇ ਹੋ?
ਹੂੰ ਹੂੰ ਹਾਂ, ਬਹੁਤ ਵਧੀਆ ਇਹਨਾਂ ਦਾ ਸਵਾਲ ਹੈ, ਕਿਉਂਕਿ ਹਰੇਕ ਬੱਚੇ ਦੀ ਜਦੋਂ ਜੀ ਆਈ ਸੀ ਵਧਿਆ, ਉਸ ਤੋਂ ਬਾਅਦ ਇਦਾਂ ਲੱਗਦਾ ਵੀ canada ਜਾਣਾ ਤਾਂ ਪੱਚੀ ਤੀਹ ਲੱਖ ਰੁਪਏ ਹੀ ਚਾਹੀਦਾ।
ਸੋ ਬਿਲਕੁਲ ਜੀ ਜੀ।
ਹਾਂਜੀ ਸਰ।
ਸੋ ਤੁਸੀਂ ਕਾਲ ਆਪਦਾ ਡਿਸਕਨੈਕਟ ਕਰਕੇ ਟੀਵੀ ਤੇ ਇਸ ਚੀਜ਼ ਦਾ ਜਵਾਬ ਲੈ ਸਕਦੇ ਹੋ ਜੀ। ਬਹੁਤ ਸਾਰੇ ਐਪਲੀਕੈਂਟ ਅੱਦਾ ਦੇ ਆ ਜੀ, canada ਜਾਣਾ ਚਾਹੁੰਦੇ, ਬਜਟ ਘੱਟ ਹੈ। ਓਮ ਗਲੋਬਲ ਦਸ ਲੱਖ ਰੁਪਏ ਚ canada ਦਾ ਸਟੂਡੈਂਟ visa ਲਵਾ ਕੇ ਦਊਗਾ ਜੀ। ਸਤੰਬਰ ਇਨਟੇਕ ਦੇ ਵਿੱਚ ਦਾਖਲਾ ਲੈ ਸਕਦੇ ਹੋ ਜੀ। ਸਤੰਬਰ ਦੋ ਹਜ਼ਾਰ ਚੌਵੀ ਦੀ ਗੱਲ ਕਰ ਰਹੇ ਹਾਂ, ਦੋ ਹਜ਼ਾਰ ਪੱਚੀ ਨਹੀਂ, ਦੋ ਹਜ਼ਾਰ ਚੌਵੀ ਸਤੰਬਰ ਇਨਟੇਕ 'ਚ ਦਾਖਲਾ ਲੈਣਾ ਚਾਹੁੰਦੇ ਹੋ, ਤੁਹਾਡੀ ਆਇਲਸ ਅਗਰ ਐਕਸਪਾਇਰ ਹੋਣ ਵਾਲੀ ਹੈ ਦੋ ਢਾਈਆਂ ਮਹੀਨਿਆਂ ਨੂੰ, ਉਸ ਤੋਂ ਪਹਿਲੇ ਪਹਿਲੇ ਤੁਹਾਡੀ ਫਾਈਲ ਜਿਹੜੀ ਐਮਬੈਸੀ ਤੱਕ ਪਹੁੰਚਾਵਾਂਗੇ ਜੀ।
ਹੂੰ ਹੂੰ ਹੂੰ
ਬਹੁਤ ਸਾਰੇ ਐਪਲੀਕੈਂਟ ਇੱਦਾਂ ਦੇ ਆ ਕਿ ਵੱਖਰੇ ਵੱਖਰੇ ਦੇਸ਼ਾਂ 'ਚ ਐਪਲੀਕੇਸ਼ਨ ਲਾਈ, visa ਰਿਫਿਊਜ਼ ਹੋਇਆ, ਸਮਾਂ ਵੀ ਬਰਬਾਦ ਕੀਤਾ ਤੇ ਪੈਸੇ ਵੀ ਬਰਬਾਦ ਹੋਏ। ਤੇ ਬਹੁਤ ਸਾਰੇ ਐਪਲੀਕੈਂਟ ਇੱਦਾਂ ਦੇ ਭਾਜੀ ਜਿਹੜੇ ਠੱਗੀ ਦਾ ਸ਼ਿਕਾਰ ਹੋਏ ਆ।
ਹੂੰ ਹੂੰ
ਸੋ ਦੋ ਰਿਕੁਆਇਰਮੈਂਟ ਓਮ ਗਲੋਬਲ ਦੀਆਂ ਬੇਸਿਕ ਰਹਿਣਗੀਆਂ ਜੀ। ਪਹਿਲੇ ਜੈਨੂਅਨ ਓਰੀਜਨਲ ਡਾਕੂਮੈਂਟਸ। ਅਗਰ ਕਿਸੇ ਦੇ ਡਾਕੂਮੈਂਟ ਫੇਕ ਹੈ, ਮੈਨੀਪੂਲੇਸ਼ਨ ਹੋਈ ਹੈ, ਓਮ ਗਲੋਬਲ ਉਸ ਬੱਚੇ ਦੀ ਸਟੂਡੈਂਟ visa ਐਪਲੀਕੇਸ਼ਨ ਬਿਲਕੁਲ ਨਹੀਂ ਕਰੇਗਾ। ਡਾਕੂਮੈਂਟ ਜੈਨੂਅਨ ਹੈ, ਜੀ ਆਇਆਂ ਨੂੰ, ਜੀ ਸਦਕੇ ਆਓ ਜੀ, canada visa ਲਵਾ ਕੇ ਦਾਂਗੇ।
ਹੂੰ
ਦੂਸਰੀ ਚੀਜ਼, ਆਪਦੇ ਪਰਿਵਾਰਕ ਮੈਂਬਰਾਂ ਦੇ ਨਾਲ ਆਓ ਜੀ।
ਹੂੰ
ਛੇ ਬੈਂਡ ਓਵਰਆਲ ਚਾਹੀਦੇ ਆ, ਕਿਉਂਕਿ ਪਰਿਵਾਰਕ ਮੈਂਬਰ ਜ਼ਿਆਦਾ ਸਿਆਣੇ, ਜ਼ਿਆਦਾ ਦੁਨੀਆ ਦੇਖੀ ਭਾਜੀ।
ਹੂੰ
ਛੇ ਬੈਂਡ ਓਵਰਆਲ ਨੇ ਜੀ, ਪੀਟੀ 'ਚ ਸੱਠ ਸਕੋਰ ਹੈਗਾ, ਓਮ ਗਲੋਬਲ ਐਪਲੀਕੇਸ਼ਨ ਕਰੇਗਾ ਜੀ। ਮੈਟਰ ਨਹੀਂ ਕਰਦਾ ਈਚ ਮੋਡਿਊਲ ਤੁਹਾਡੇ ਦੋ 'ਚ ਸਾਢੇ ਪੰਜ ਜਾਂ ਤਿੰਨ 'ਚ ਸਾਢੇ ਪੰਜ ਹੈ, ਇੱਕ 'ਚ ਪੰਜ ਹੈ ਜਾਂ ਇੱਕ 'ਚ ਸਾਢੇ ਚਾਰ ਹੈ, ਛੇ ਬੈਂਡ ਓਵਰਆਲ ਹੈ, ਬਿਲਕੁਲ ਸੱਦਾ ਦੇ ਰਹੇ ਹਾਂ ਜੀ, ਓਮ ਗਲੋਬਲ ਤੋਂ ਅਪਲਾਈ ਕਰਾਓ।
ਹੂੰ ਹੂੰ
ਪੀਟੀ 'ਚ ਸੱਠ ਸਕੋਰ ਹੈ, ਸੱਦਾ ਦੇ ਰਹੇ ਹਾਂ ਜੀ, ਓਮ ਗਲੋਬਲ ਤੋਂ ਅਪਲਾਈ ਕਰਾਓ। ਸਤੰਬਰ ਇਨਟੇਕ 'ਚ ਦਾਖਲਾ ਦਾਂਗੇ ਜੀ, ਪੈਸੇ ਉਸ ਦਿਨ ਦੇਣੇ ਆ ਜਿੱਦਣ ਤੁਹਾਡਾ visa ਗ੍ਰਾਂਟ ਹੋ ਜਾਊਗਾ। ਸੋ ਮੈਟਰ ਨਹੀਂ ਕਰਦਾ ਪੜ੍ਹਾਈ ਦੇ ਵਿੱਚ ਦਸ ਬਾਰਾਂ ਸਾਲ ਦਾ ਗੈਪ ਹੈ, ਮੈਟਰ ਨਹੀਂ ਕਰਦਾ ਪੰਜਾਹ ਪਰਸੈਂਟ ਹੈ ਜਾਂ canada ਤੋਂ ਹੀ ਦਸ ਬਾਰਾਂ ਵਾਰ ਰਿਫਿਊਜ਼ ਹੋਏ ਹੋ, ਸਤੰਬਰ ਇਨਟੇਕ ਦੇ ਵਿੱਚ ਓਮ ਗਲੋਬਲ ਦਸ ਲੱਖ ਰੁਪਏ 'ਚ canada ਦਾ visa ਲੈ ਕੇ ਦਊਗਾ ਜੀ।
ਹੂੰ ਹੂੰ ਬਿਲਕੁਲ। ਸਾਡੇ ਨਾਲ ਇੱਕ ਹੋਰ ਕਾਲਰ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਕਾਫੀ ਟਾਈਮ ਤੋਂ ਵੇਟਿੰਗ 'ਚ ਸੀਗੇ, ਸਾਡੇ ਨਾਲ ਜੁੜੇ ਹੋਏ ਨੇ। ਬਹੁਤ thanks ਪਹਿਲਾਂ ਤਾਂ ਹੋਲਡ ਰੱਖਣ ਦੇ ਲਈ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸਰ, ਰੀਨਾ ਗੱਲ ਕਰ ਰਹੀ ਹਾਂ ਜੀ।
ਹਾਂਜੀ, ਦੱਸੋ, ਆਪਣੀ ਪ੍ਰੋਫਾਈਲ ਦੱਸੋ ਤੇ ਸਵਾਲ ਦੱਸੋ ਕੀ ਹੈ।
ਸਰ, ਮੈਂ ਬੀ ਸੀ ਏ ਕੀਤੀ ਹੋਈ ਦੋ ਹਜ਼ਾਰ ਉੱਨੀ ਵਿੱਚ।
ਹੂੰ
ਹਾਂਜੀ, ਸਿਕਸਟੀ ਥ੍ਰੀ ਪਰਸੈਂਟੇਜ ਆ ਮੇਰੀ।
ਠੀਕ ਹੈ ਜੀ।
ਹਾਂਜੀ, ਤੇ ਮੈਂ ਆਪਣੇ ਸਪਾਊਸ ਨਾਲ ਅਪਲਾਈ ਕਰਨਾ ਹੈ ਸਰ। ਆਈਲੈਟਸ ਵੀ ਕੀਤੀ ਹੋਈ ਹੈ।
ਬੈਂਡ ਸਕੋਰ ਕੀ ਹੈ ਜੀ? ਕਿੰਨੇ ਬੈਂਡ ਹੈ ਮੈਡਮ ਤੁਹਾਡੇ?
ਛੇ ਬੈਂਡ ਨੇ ਸਰ ਓਵਰਆਲ, ਦੋ ਤੇ ਸਾਢੇ ਪੰਜ।
ਦੋ ਚ ਸਾਢੇ ਪੰਜ ਜੀ, ਛੇ ਓਵਰਆਲ ਹੈ। ਬਹੁਤ ਸਾਰੇ ਕਾਲਜ ਇੱਦਾਂ ਦੇ ਹੈ ਕਿ ਗ੍ਰੈਜੂਏਸ਼ਨ ਤੋਂ ਬਾਅਦ ਜਿਹੜੀ ਰਿਕੁਆਇਰਮੈਂਟ ਮਾਸਟਰਸ ਪੜ੍ਹਨ ਜਾਣਾ ਚਾਹੁੰਦੇ ਹੋ, ਸਾਢੇ ਛੇ ਬੈਂਡ ਦੀ ਰਹੇਗੀ ਜੀ। ਇਸ ਪ੍ਰੋਫਾਈਲ ਦੇ ਉੱਪਰ ਮੈਡਮ ਸਿੰਗਲ ਐਪਲੀਕੇਸ਼ਨ ਹੋਏਗੀ, spouse visa ਨਹੀਂ ਲੱਗੇਗਾ ਕਿਉਂਕਿ ਮਾਸਟਰਸ ਵਾਸਤੇ ਤੁਸੀਂ ਐਲੀਜੀਬਲ ਨਹੀਂ ਹੈਗੇ। ਪੀਜੀ ਡਿਪਲੋਮਾ ਲਈ ਤੁਸੀਂ ਐਲੀਜੀਬਲ ਹੈਗੇ ਹੋ, ਸਿੰਗਲ ਐਪਲੀਕੈਂਟ ਹੀ visa ਲੈ ਸਕਦੇ, ਜਾਂ ਫਿਰ ਤੁਸੀਂ ਆਪਣੀ ਆਇਲਸ ਨੂੰ ਰਿਵਾਈਜ਼ ਕਰ ਲਓ। ਐਟਲੀਸਟ ਅਗਰ ਛੇ ਈਚ ਵੀ ਲਿਆਉਂਗੇ ਤਾਂ ਵੀ ਆਪਾਂ spouse visa ਲਵਾ ਸਕਦੇ ਹਾਂ ਜੀ।
ਠੀਕ ਹੈ ਸਰ, ਬਟ ਮੇਰੀ ਨਾ ਪਹਿਲਾਂ ਵੀ ਐਕਚੁਅਲੀ ਰਿਫਿਊਜ਼ਲ ਹੈਗੀਆਂ ਤਿੰਨ, ਤੇ ਮੈਂ ਪੈਸੇ ਨਹੀਂ ਪਹਿਲਾਂ ਦੇਣਾ ਚਾਹੁੰਦੀ ਕਿਉਂਕਿ ਮੈਂ ਦੋ ਤੋਂ ਤਿੰਨ ਵਾਰ ਪੈਸੇ ਆਪਣੇ ਖਰਾਬ ਕਰ ਚੁੱਕੀ ਹਾਂ। ਮੇਰੀ ਫੈਮਿਲੀ ਨੇ ਵੀ ਹੁਣ ਸਪੋਰਟ ਨਹੀਂ ਕਰਨਾ ਮੈਨੂੰ।
ਠੀਕ ਹੈ ਜੀ। ਮੈਮ, ਕੋਈ ਪ੍ਰੋਬਲਮ ਨਹੀਂ ਹੈਗੀ। ਸੋ ਆਲਰੇਡੀ ਤੁਸੀਂ ਸ਼ੋਅ ਵੀ ਦੇਖਦੇ ਪਏ ਹੋ, ਸੋ ਅਕੋਰਡਿੰਗਲੀ ਇਹੀ ਚੀਜ਼ ਹੀ ਮੈਂ ਸਾਰਿਆਂ ਨੂੰ ਕਹਿ ਰਿਹਾ, ਪੈਸੇ ਉਸ ਦਿਨ ਲਵਾਂਗੇ ਜਿਸ ਦਿਨ ਤੁਹਾਡਾ visa ਗ੍ਰਾਂਟ ਹੋ ਜਾਏਗਾ। ਸੋ ਥੋੜੀ ਜੀ ਮਿਹਨਤ ਹੋਰ ਲਾ ਲਓ, ਆਇਲਸ ਨੂੰ ਰਿਵਾਈਜ਼ ਕਰ ਲਓ, ਸੋ that ਆਪਾਂ ਤੁਹਾਡਾ canada ਦਾ ਇਕੱਠਿਆ ਜਾਣ ਦਾ ਸੁਪਨਾ ਪੂਰਾ ਕਰੀਏ ਤੇ spouse visa ਇਕੱਠਿਆਂ ਦਾ ਲਵਾ ਸਕੀਏ।
ਸਿੰਗਲ ਤਾਂ ਹੋ ਜਾਏਗਾ ਸਰ ਮੇਰਾ ਇਸ ਪ੍ਰੋਫਾਈਲ ਤੇ ਨਾ?
ਬਿਲਕੁਲ ਜੀ, ਸਿੰਗਲ ਕਰ ਸਕਦੇ ਹਾਂ ਜੀ।
ਠੀਕ ਹੈ ਸਰ।
Thank you ਜੀ।
ਹੂੰ ਬਿਲਕੁਲ ਸਰ, ਸਪਾਊਸ ਨੂੰ ਲੈ ਕੇ ਬੜੀਆਂ ਪ੍ਰੋਬਲਮ ਨੇ। ਚਲੋ ਇਹਨਾਂ ਨੇ ਕਾਲ ਕਰਤੀ, ਮੇਰਾ ਵੀ ਸਵਾਲ ਇਹੀ ਸੀਗਾ ਕਿ ਸਪਾਊਸ ਨੂੰ ਬੜਾ ਕਨਫਿਊਜ਼ਨ ਚ ਹੈ ਵੀ ਪਹਿਲਾਂ ਕਿੱਥੇ, ਪਹਿਲਾਂ ਤਾਂ ਹੁੰਦਾ ਸੀ ਵੀ canada ਚਲਾ ਜਾਵੇ, ਉੱਥੇ visa ਮਿਲ ਜਾਣਾ ਹੈ ਹਨਾ।
ਜੀ। ਹੂੰ
ਹੁਣ ਸਪਾਊਸ ਕਹਿੰਦੇ ਨਾਲ ਨਹੀਂ ਜਾ ਸਕਦਾ ਜਾਂ ਥੋੜੇ ਦਿਨ ਬਾਅਦ ਅਪਲਾਈ ਕਰੇ। ਹਰੇਕ ਕੰਟਰੀ ਸਪਾਊਸ ਨੂੰ ਲੈ ਕੇ ਬੜੀ ਸਟ੍ਰਿਕਟ ਹੈ, ਤੇ ਸਪਾਊਸ ਲਈ ਬੈਸਟ ਆਪਸ਼ਨ ਇਸ ਟਾਈਮ ਕੀ ਹੈ?
ਤੇ ਸਪਾਊਸ ਦੀ ਗੱਲ ਕਰਦੇ ਭਾਜੀ, ਟਫ ਕੁਝ ਵੀ ਨਹੀਂ ਹੈਗਾ। ਸੋ canada ਨੇ ਦੋ ਸਾਲ ਪਹਿਲੇ ਦੀ ਗੱਲ ਕਰਦਾ, ਜੁਲਾਈ ਦੇ ਵਿੱਚ ਇਹ ਇੱਕ ਅਪਡੇਸ਼ਨ ਦਿੱਤੀ ਸੀ ਜੀ ਆਪਣੀ ਗਵਰਨਮੈਂਟ ਸਾਈਟ ਦੇ ਉੱਪਰ ਕਿ ਜਿਹਦੇ ਵਿੱਚ ਸਾਫ਼-ਸਾਫ਼ ਲਿਖਿਆ ਸੀਗਾ ਕਿ ਤੁਸੀਂ ਹੁਣ ਆਪਣੇ ਸਪਾਊਸ ਨੂੰ ਜਾਂ ਬੱਚਿਆਂ ਨੂੰ ਨਾਲ ਲੈ ਕੇ canada ਦਾ visa ਲੈ ਸਕਦੇ ਹੋ ਜੀ।
ਹੂੰ
ਬਟ ਉਹਦੀ ਚੈੱਕ ਲਿਸਟ ਜਾਰੀ ਨਹੀਂ ਹੋਈ ਭਾਜੀ। ਅੱਜ ਵੀ ਬਹੁਤ ਵੱਡੀਆਂ ਕੰਪਨੀਆਂ ਨੇ, ਚਾਹੇ ਉਹ ਆਇਲਸ ਵੀ ਕਰਾਉਂਦੀਆਂ ਨੇ, ਅੱਜ ਵੀ ਉਹ ਕਹਿੰਦੇ ਕਿ spouse visa ਨਹੀਂ ਹੁੰਦਾ।
ਹੂੰ ਹੂੰ
ਸੋ ਓਮ ਗਲੋਬਲ ਨੇ ਲੜੀਆਂ ਲਾਤੀਆਂ ਭਾਜੀ spouse visa ਦੀਆਂ। ਸਟੂਡੈਂਟ ਜਿਹੜੇ ਆਲਰੇਡੀ ਪਹੁੰਚ ਚੁੱਕੇ ਆ, ਵੀਜ਼ਾਸ ਦੇ ਨਾਲ ਖੜੇ ਹੋਏ ਆ, ਆਪ ਦਾ ਐਕਸਪੀਰੀਅੰਸ ਦੱਸ ਰਹੇ ਆ ਕਿ ਬਾਕੀ ਕੰਪਨੀਆਂ ਕਹਿੰਦੀਆਂ ਸੀਗੀਆਂ spouse visa ਨਹੀਂ ਹੁੰਦਾ, ਓਮ ਗਲੋਬਲ ਨੇ ਉਹਨਾਂ ਦੇ spouse ਵੀਜ਼ਾਸ ਲਗਵਾ ਕੇ ਦਿੱਤੇ ਆ।
ਹੂੰ ਹੂੰ ਹੂੰ
ਟਫ ਇੱਕ ਚੀਜ਼ ਜ਼ਰੂਰ ਹੋਈ ਹੈ, ਪਲੱਸ ਟੂ ਬੇਸ ਤੇ spouse visa.
ਹੂੰ
ਸੋ ਬਹੁਤ ਸਾਰੀਆਂ ਐਪਲੀਕੈਂਟ ਐਦਾਂ ਦੇ ਸੀਗੇ ਕਿ ਪਲੱਸ ਟੂ ਬੇਸ ਤੇ ਵੈਡਿੰਗ ਕਰਦੇ ਸੀਗੇ ਜੀ, canada ਪਹੁੰਚਣ ਤੋਂ ਬਾਅਦ ਡਾਈਵੋਰਸ ਕੇਸ ਫਾਈਲ ਕਰਦੇ ਸੀਗੇ। ਬਟ ਜਦੋਂ ਨੰਬਰ ਬਹੁਤ ਵੱਡਾ ਦੇਖਣ ਨੂੰ ਮਿਲਿਆ ਗਵਰਨਮੈਂਟ ਨੇ, ਉਹਨਾਂ ਨੇ ਸਿਰਫ ਪਲੱਸ ਟੂ ਨੂੰ ਰੋਕਿਆ ਕਿ ਪਲੱਸ ਟੂ ਵਾਲਾ ਬੰਦਾ ਸਪਾਊਸ ਦੇ ਨਾਲ ਨਹੀਂ ਆ ਸਕਦਾ, ਗ੍ਰੈਜੂਏਟ ਨੂੰ ਤਾਂ ਅੱਜ ਵੀ ਹਾਂ ਕਰ ਰਿਹਾ।
ਹੂੰ ਬਿਲਕੁਲ।
ਸੋ australia ਦੀ ਗੱਲ ਕਰਦੇ ਹੋ, ਗ੍ਰੈਜੂਏਟ ਦੋਨੋਂ ਐਪਲੀਕੈਂਟ ਹੈਗੇ, ਸਪਾਊਸ ਹੁੰਦਾ। ਗ੍ਰੈਜੂਏਸ਼ਨ ਕਰ ਚੁੱਕੇ ਹੋ, ਮਾਸਟਰਸ ਹੈ, ਯੂਕੇ ਵੀ ਸਪਾਊਸ ਹੁੰਦਾ। ਸਪਾਊਸ ਕਿਸੇ ਨੇ ਨਹੀਂ ਬੰਦ ਕੀਤਾ, ਬਸ ਪਲੱਸ ਟੂ ਦੀ ਰਿਕੁਆਇਰਮੈਂਟ ਸੀਗੀਆਂ ਜਿਹੜੀ ਉਹ ਚੇਂਜ ਹੋਈਆਂ।
ਹੂੰ
ਸਪਾਊਸ ਅੱਜ ਵੀ canada ਹੁੰਦਾ, ਇਕੱਠਿਆਂ ਦੀ ਫਾਈਲ ਲੱਗਦੀ ਹੈ, ਕੁੜੀ ਦਾ ਸਟੂਡੈਂਟ visa ਤੇ ਮੁੰਡੇ ਨੂੰ ਓਪਨ work permit ਮਿਲਦਾ, ਸਪਾਊਸ ਇਕੱਠੇ ਇੱਕੋ ਫਲਾਈਟ 'ਚ ਜਾ ਸਕਦੇ ਆ।
ਹੈਲੋ।
हेलो।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ, ਕੀ ਸਵਾਲ ਹੈ ਤੁਹਾਡਾ, ਦੱਸੋ।
हाँ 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 जी, ਗੁੱਡ ਆਫਟਰਨੂਨ ਸਰ। ਸਰ, मैं खुशप्रीत कौर बात कर रही हूँ तरन तारन से।
ਹਾਂਜੀ।
हाँ जी सर, canada स्पाउस केस के बारे में बात करनी थी आपसे।
ਹਾਂਜੀ ਸਰ, canada ਸਪਾਊਸ ਬਾਰੇ ਇਹੀ ਗੱਲ ਕਰ ਰਹੇ ਹਾਂ ਆਪਾਂ।
हाँ जी, बोलो जी।
हाँ हाँ जी, हाँ जी।
प्रोफाइल क्या है जी?
सर, ट्वेल्थ मैंने दो हज़ार इक्कीस में पास आउट की है।
ठीक है,
हाँ जी, पंजाब बोर्ड से, कॉमर्स और मेरे पचपन परसेंट थे।
ओके, ठीक है।
हाँ जी।
आईएल्ट्स स्कोर क्या है मैडम आपका?
Sir, six point five not less than five point five है मेरे आईएल्ट्स स्कोर।
ट्वेल्थ के बाद कुछ करा जी आपने?
नहीं सर, मेरा थ्री इयर्स का गैप है फिर।
फाइन। सो ऑलरेडी ਭਾਜੀ ਆਪਾਂ ਇਸ ਚੀਜ਼ ਦੇ ਉੱਤੇ ਹੀ ਡਿਸਕਸ਼ਨ ਕਰ ਰਹੇ ਸੀਗੇ ਕਿ ਜਿਹੜੇ ਵੀ ਐਪਲੀਕੈਂਟ ਹੈਗੇ ਹੈ, ਗ੍ਰੈਜੂਏਟ ਹੈ। ਸੋ मैडम, आप ट्वेल्थ हो, spouse visa बिल्कुल नहीं हो सकता।
ਹੂੰ
canada में स्पाउस करना चाहते हो, रिक्वायरमेंट उसकी ग्रेजुएट एप्लीकेंट है।
Okay sir.
Single application आप कर सकते हो, स्पाउस आपका बाद में जाएगा जी, साथ में नहीं जा सकते आप। सको जी।
ਬਿਲਕੁਲ। ਮੈਂ ਸੌਰੀ ਤੁਹਾਨੂੰ ਟੋਕ ਰਿਹਾ, ਕਾਲਰ ਸਾਡੇ ਨਾਲ ਕਾਫੀ ਟਾਈਮ ਤੋਂ ਲਾਈਨ ਤੇ ਜੁੜੇ ਹੋਏ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ। ਆਪਣੀ ਪ੍ਰੋਫਾਈਲ ਦੱਸੋ, ਸਵਾਲ ਦੱਸੋ ਜੀ ਜਲਦੀ।
ਹਾਂਜੀ ਸਰ, ਮੈਂ ਪਲੱਸ ਟੂ ਕੀਤੀ ਹੋਈ ਆ ਦੋ ਹਜ਼ਾਰ ਪੰਦਰਾਂ ਦੇ ਵਿੱਚ ਤੇ ਉਸ ਤੋਂ ਬਾਅਦ ਅਠਾਰਾਂ ਦੇ ਤੱਕ ਮੈਂ ਡਿਪਲੋਮਾ ਕੀਤਾ ਹੈ ਥ੍ਰੀ ਇਅਰ ਦਾ।
ਹੂੰ
ਹੁਣ ਮੇਰੇ ਪੀਟੀ ਸਕੋਰ ਜਿਹੜੇ ਨੇ, ਮੈਂ ਪੀਟੀ ਕੀਤੀ ਹੋਈ ਆ, ਮੇਰੇ ਪੀਟੀ ਸਕੋਰ ਸੱਠ ਨੇ ਤੇ ਨਾਟ ਲੈਸ ਦੈਨ ਰੀਡਿੰਗ ਦੇ ਵਿੱਚੋਂ ਮੇਰੇ ਪੰਜਾਹ ਆਏ ਨੇ।
ठीक है,
ਹੂੰ
ਠੀਕ ਹੈ ਜੀ।
ਬਟ ਗੈਪ ਦੇ ਨਾਲ ਮੇਰਾ ਹੋ ਜਾਊਗਾ canada?
ਸੋ ਦੇਖੋ, ਗੈਪ ਲੋਕਾਂ ਨੇ ਬਹੁਤ ਜ਼ਿਆਦਾ ਵੱਡਾ ਹਊਆ ਬਣਾਇਆ ਕਿ ਗੈਪ ਕਰਕੇ ਮੇਰੀ ਫਾਈਲ ਲੱਗੇਗੀ ਕਿ ਨਹੀਂ ਲੱਗੇਗੀ। ਤੁਸੀਂ ਆਪਦੇ ਪਰਿਵਾਰਕ ਮੈਂਬਰਾਂ ਦੇ ਨਾਲ ਉਹਨਾਂ ਦੇ ਬਿਜ਼ਨਸ 'ਚ ਹੈਲਪ ਕੀਤੀ ਹੈ, ਉਹ ਐਕਸੈਪਟੇਬਲ ਹੈਗਾ। ਕਿਸੇ ਐਨ ਜੀ ਓ ਦੇ ਵਿੱਚ ਤੁਸੀਂ ਕੋਈ ਕੰਮ ਕੀਤਾ, ਉਹ ਐਕਸੈਪਟੇਬਲ ਹੈਗਾ। ਕਿਤੇ ਜੌਬ ਕੀਤੀ ਹੈ ਤੁਸੀਂ, ਉਹ ਐਕਸੈਪਟੇਬਲ ਹੈਗਾ। ਕੋਈ ਵੀ ਕਿੱਤੇ ਦੇ ਵਿੱਚ ਕੰਮ ਕੀਤਾ, ਮਤਲਬ ਤੁਸੀਂ ਵਿਹਲੇ ਨਹੀਂ ਬੈਠੇ। ਤਿੰਨ ਸਾਲਾਂ ਦੀ ਤੁਹਾਡੀ ਜੀਵਨੀ ਹੈ ਜਾਂ ਚਾਰ ਸਾਲਾਂ ਦੀ ਜੀਵਨੀ ਹੈ, ਕਿਸੇ ਦੀ ਦਸ ਸਾਲਾਂ ਦੀ ਜੀਵਨੀ ਹੈ। ਉਹ ਜਦੋਂ ਤੁਸੀਂ visa ਆਫੀਸਰ ਨੂੰ ਦੱਸਦੇ ਹੋ ਕਿ ਇਸ ਪੜ੍ਹਾਈ ਤੋਂ ਬਾਅਦ ਗੈਪ ਵਿੱਚ ਮੈਂ ਆਹ ਚੀਜ਼ ਕੀਤੀ ਹੈ, ਉਹ ਐਕਸੈਪਟੇਬਲ ਹੈਗਾ। ਇੰਸਟੈਡ ਬਹੁਤ ਲੋਕ ਕਹਿੰਦੇ ਜੀ ਪੜ੍ਹਾਈ ਦੇ ਵਿੱਚ ਗੈਪ ਹੈ, ਕੋਈ ਚੀਜ਼ ਨਾ ਲਾਓ ਜੀ, ਵੀਜ਼ੇ ਇਦਾਂ ਹੀ ਮਿਲਦੇ। ਅੱਜ ਮੈਂ ਗੱਲ ਕਰਦਾ ਜੀ, ਸ਼ੁਰੂਆਤ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਭਾਜੀ ਮੈਨੂੰ ਪੰਦਰਾਂ ਸਾਲ ਹੋ ਗਏ ਆਪਦੀ ਐਜੂਕੇਸ਼ਨ ਕੀਤੇ ਹੋਏ ਨੂੰ।
ਹੂੰ ਹੂੰ
ਸੋ ਪੰਦਰਾਂ ਸਾਲਾਂ ਨੂੰ ਮੈਂ ਬਿਲਕੁਲ ਵਿਹਲਾ ਰਿਹਾ।
ਹੂੰ
ਅੱਜ ਮੈਂ canada ਦੀ ਫਾਈਲ ਪਾਣਾ, ਮੈਂ ਆਫੀਸਰ ਨੂੰ ਕਹਿੰਦਾ ਜੀ ਮੈਂ ਪੜ੍ਹਨ ਜਾਣਾ ਚਾਹੁੰਦਾ। ਉਹਨੇ ਕਹਿਣਾ ਪਹਿਲਾਂ ਪੰਦਰਾਂ ਸਾਲ ਤੂੰ ਕੀਤਾ ਕੀ ਹੈ?
ਹੂੰ
ਉਦੋਂ ਤੈਨੂੰ ਪੜ੍ਹਾਈ ਯਾਦ ਨਹੀਂ ਆਈ, ਫਿਰ ਤੂੰ ਇੰਡੀਆ 'ਚ ਵੀ ਕਿਉਂ ਨਹੀਂ ਪੜ੍ਹਾਈ ਕੀਤੀ? ਅੱਜ ਕਿਹੜੀ ਐਸੀ ਤੈਨੂੰ ਮਾਰ ਅੰਦਰੋਂ ਪਈ ਹੈ ਜਾਂ ਅੰਦਰੋਂ ਤੇਰੀ ਆਵਾਜ਼ ਪਈ ਹੈ ਕਿ ਤੂੰ canada ਜਾ ਕੇ ਪੜ੍ਹਾਈ ਕਰਨ ਜਾਣਾ ਚਾਹੁੰਦਾ? ਉੱਥੇ ਚੀਜ਼ਾਂ ਇਹ ਨੈਗੇਟਿਵ ਹੁੰਦੀਆਂ।
ਹੂੰ ਹੂੰ
ਪੜ੍ਹਾਈ ਕੀਤੀ, ਇੱਥੇ ਗੈਪ ਹੈਗਾ, ਉਹਦੇ 'ਚ ਕੋਈ ਕੰਮ ਕੀਤਾ, ਅੱਗੇ ਐਕਸਪਲੇਨ ਕਰੋ ਕਿ ਇੱਥੇ ਮੈਨੂੰ ਕੀ ਚੀਜ਼ਾਂ ਮਿਲੀਆਂ ਨੇ, canada ਦੀ ਪੜ੍ਹਾਈ ਕਰਨ ਤੋਂ ਬਾਅਦ ਮੇਰੀ ਚੀਜ਼ਾਂ 'ਚ ਚੇਂਜਸ ਕੀ ਆਣਗੇ। ਐਗਜ਼ਾਮਪਲ, ਮੈਂ ਬੈਚਲਰਸ ਕਰ ਚੁੱਕਾ, ਮੇਰੇ ਕੋਲ ਦੋ ਸਾਲ ਦਾ ਐਕਸਪੀਰੀਅੰਸ ਹੈ, ਐਜ਼ ਅਸਿਸਟੈਂਟ ਮੈਨੇਜਰ ਮੈਂ ਕੰਮ ਕਰ ਰਿਹਾ, ਬਟ ਮੈਨੂੰ ਉਹ ਗਰੋਥ ਨਹੀਂ ਮਿਲ ਰਹੀ, ਉਹ ਸੈਲਰੀ ਨਹੀਂ ਮਿਲ ਰਹੀ।
ਹੂੰ
ਸੋ ਮੈਂ ਮਾਸਟਰਸ ਕਰਨ ਜਾਣਾ ਚਾਹੁੰਦਾ, ਮੈਂ ਇੰਡੀਆ 'ਚ ਵੀ ਕਰ ਸਕਦਾ, ਬਟ ਮੈਂ canada 'ਚ ਕਰਨੀ। ਇੱਕ ਤਾਂ ਮੈਨੂੰ ਇੰਟਰਨੈਸ਼ਨਲ ਐਜੂਕੇਸ਼ਨ ਮਿਲ ਜੂਗੀ, ਇੰਟਰਨੈਸ਼ਨਲ ਐਕਸਪੀਰੀਅੰਸ ਮਿਲ ਜੂਗਾ, ਸੋ that ਮੈਂ ਇੱਕ ਚੰਗੀ ਡੈਜ਼ਿਗਨੇਸ਼ਨ ਤੇ ਕੰਮ ਕਰ ਪਾਊਂਗਾ ਜਾਂ ਆਪਦਾ ਬਿਜ਼ਨਸ ਕਰ ਸਕੂੰਗਾ। ਇਸ ਤਰੀਕੇ ਨਾਲ ਫਾਈਲ ਨੂੰ visa ਆਫੀਸਰ ਨੂੰ ਸਮਝਾਉਣਾ ਪੈਂਦਾ, ਆਪਦੀ ਇੰਟੈਂਸ਼ਨ ਦੱਸਣੀ ਪੈਂਦੀ ਹੈ, ਫਿਰ ਜਾ ਕੇ ਵੀਜ਼ਾਸ ਗ੍ਰਾਂਟ ਹੁੰਦੇ ਆ ਜੀ।
ਤੁਸੀਂ ਓਮ ਗਲੋਬਲ ਦੇ ਕਿਸੇ ਵੀ ਨੇੜਲੇ ਆਫਿਸ ਵਿਜ਼ਿਟ ਕਰ ਸਕਦੇ ਹੋ। ਨੰਬਰ ਆਲਰੇਡੀ ਅਸੀਂ ਡਿਸਪਲੇ ਕੀਤਾ ਹੋਇਆ। ਸ਼ੋਅ ਤੋਂ ਬਾਅਦ ਵੀ ਕਿਸੇ ਵੀ ਦਿਨ ਸਵੇਰੇ ਦਸ ਤੋਂ ਲੈ ਕੇ ਛੇ ਵਜੇ ਤੱਕ ਇਸੇ ਨੰਬਰ ਤੇ ਕਾਲ ਕਰਕੇ ਜਾਣਕਾਰੀ ਹਾਸਲ ਕੀਤੀ ਜਾ ਸਕਦੀ ਹੈ। ਰਿੱਕੀ ਜੀ, ਬਹੁਤ ਧੰਨਵਾਦ ਕੀਮਤੀ ਸਮਾਂ ਦੇਣ ਦੇ ਲਈ।
Thank you ਜੀ।
ਸਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।